ਕਿਵੇਂ ਦੇ ਮਾਹੌਲ ਅੰਦਰ ਜਾ ਕੇ ਦੇਖਿਆ ਤੁਸੀਂ?
ਜੀ, ਬਹੁਤ ਖਤਰੇ ਵਾਲੇ ਮਾਹੌਲ ਆ ਜੀ।
ਖਤਰੇ ਦਾ ਮਾਹੌਲ ਹੀ ਹੈ।
ਹਾਂਜੀ ਹਾਂਜੀ, ਕੋਈ ਰਾਸ਼ਨ ਨਹੀਂ ਜਾਂਦਾ ਅਗਾਂਹ, ਕੋਈ ਅਗਰਵਾਲ ਦੀ ਸਹੂਲਤ ਨਹੀਂ ਗੀ ਜੀ।
ਕਹਿੰਦੇ ਮੰਤਰੀ ਸਾਹਿਬ ਦੀ ਸ਼ਾਇਦ ਗੱਡੀ ਇੱਥੇ ਆਉਣੀ ਆ, ਜਿਹੜੇ ਆਮ ਲੋਕ ਆਉਂਦੇ ਉਹਨਾਂ ਦੀ ਗੱਡੀ ਨਾਲ ਅੱਗੇ ਪਹੁੰਚ ਰੋਕਿਆ ਸੀ। ਹਾਂ, ਪਿੰਡ ਦੇ ਲੋਕਾਂ ਨੇ ਬਹਿਸ ਕਰਕੇ ਫਿਰ ਸਾਡੀ ਗੱਡੀ ਅਗਲੇ ਪਾਸੇ ਲਿਆਂਦੀ। ਇਹ ਤੇ ਹਾਲਾਤ ਆ ਸਾਡੇ, ਕਿਉਂਕਿ ਜਿਹੜਾ ਸੇਵਾਦਾਰ ਪਹੁੰਚਦਾ ਵਾ ਉਹ ਗੱਡੀ ਭਾਵੇਂ ਪਿੱਛੇ ਰਹਿ ਜੇ ਇੱਥੇ, ਤੇ ਜਿਹੜੇ ਮੰਤਰੀ ਸਾਹਿਬ ਆਉਣੇ ਆ ਜਿਹਨਾਂ ਮੌਕੇ ਤੇ ਵਾਰਤ ਉਹਨਾਂ ਫਿਰ ਫੋਟੋਆਂ ਫੋਟੋਆਂ ਖਿੱਚਣੀਆਂ ਹੁੰਦੀਆਂ ਨਾ, ਇਦਾਂ ਹੀ ਆ ਜੀ। ਫੋਟੋਆਂ ਫੋਟੋਆਂ ਖਿੱਚ
ਫਾਰਮੈਂਟੀ ਪੂਰੀ ਕਰਨੀ ਕਰਕੇ ਬਸ ਸੌਖਾ ਚਲੇ ਜਾਣ, ਰਾਹ ਨਾ ਬੰਦ ਹੋਵੇ ਉਹਨਾਂ ਦਾ, ਬਸ ਇਹੀ।
ਹਾਂਜੀ,
ਕੁਛ ਨਹੀਂ ਮਿਲਿਆ।
ਕੁਛ ਨਹੀਂ ਜੀ, ਕੁਕੜੀਆਂ ਛੱਡ ਕੇ ਤੇ ਐਂਡ ਹੀ ਕਰਤਾ ਜੀ ਬਹੁਤ।
ਕੋਈ ਮਿਲਿਆ ਕੁਛ
ਛੇ ਹਜ਼ਾਰ ਦਿੱਤਾ, ਪੰਜ ਹਜ਼ਾਰ ਲਵਾਈ ਗਈ, ਛੇ ਹਜ਼ਾਰ ਮੁਆਵਜ਼ਾ ਦਿੱਤਾ ਉਹਨਾਂ ਨੇ। ਰੇਤਾਂ ਪਈ ਆ ਬੜੀ ਪੈਲੀਆਂ ਤੇ ਰੇਤਾਂ ਵੀ ਨਹੀਂ ਮੁੜ ਕੇ ਸਰਕਾਰ ਨੇ ਕੱਢੀ, ਉਹ ਵੀ ਆ।
ਪਿਛਲੀ ਵਾਰ ਤੇ ਕਿੱਲੇ ਦੇ ਵਿੱਚ ਬਾਈ ਬਾਈ ਕਿਸੇ ਦਾ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਈਆ ਵੀ ਖਰਚਾ ਹੈ ਪੱਧਰ ਕਰਨ ਤੇ, ਤੇ ਇਹਨਾਂ ਛੇ ਹਜ਼ਾਰ ਦੇ ਕੇ ਟਾਲ ਮਟੋਲ ਕਰ।
ਇਹ ਕੁਦਰਤੀ ਆਫਤ ਆ ਕਿ ਜਾਂ ਲਾਪਰਵਾਹੀ ਆ ਕੋਈ?
ਜੇ ਲਾ ਲਾਪਰਵਾਹੀ ਹੈ, ਦਰਿਆ ਆਪਣੇ ਜਿੰਨੀ ਇੰਨੀ ਰੇਤਾਂ ਪਈ ਆ, ਉੱਚਾ ਪਿਆ, ਜਦੋਂ ਪਾਣੀ ਮਾੜਾ ਜਿਹਾ ਵੀ ਆਉਂਦਾ ਤਾਂ ਆ ਜਾਂਦਾ। ਦਰਿਆ ਦੀ ਖਲਾਈ ਹੋਵੇ, ਪਾਣੀ ਨਾ ਆਵੇ। ਹਾਂਜੀ
ਦਰਿਆ ਦਾ ਪੱਧਰ ਉੱਚਾ ਵਾ, ਹਨਾ?
ਹਾਂਜੀ, ਦਰਿਆ ਦੇ।
ਦਰਿਆ ਦਾ ਪੱਧਰ ਉੱਚਾ ਵਾ।
ਹਾਂਜੀ, ਦਰਿਆ ਦਾ ਪੱਧਰ ਉੱਚਾ ਹੈ। ਇਹ ਸਰ ਸਰਕਾਰ ਦੀ ਅਣਗਹਿਲੀ ਏ, ਡੂੰਘਾ ਕਰਾ ਦੇਣ ਤੇ ਵਿੱਚ ਵਿੱਚ ਚੱਲੇ।
ਕਿਸੇ ਵੀ ਤਰ੍ਹਾਂ ਦੇ ਤੁਹਾਨੂੰ ਸਹਿਯੋਗ ਦੀ ਲੋੜ ਹੋਵੇ, ਠੀਕ ਹੈ ਜੀ, ਤੇ ਉਸ ਨੰਬਰ ਤੇ ਸੰਪਰਕ ਕਰਿਓ, ਅਸੀਂ ਪਹੁੰਚਦਾ ਕਰਾਂਗੇ, ਕਿਉਂਕਿ ਲੋੜ ਤੇ ਹਰ ਇੱਕ ਚੀਜ਼ ਦੀ ਹਰ ਇੱਕ ਹੈਗੀ ਆ।
ਧੰਨਵਾਦ।
ਪਰ ਅਸੀਂ ਗ੍ਰੰਥੀ ਸਿੰਘ ਸਾਹਿਬਾਨਾਂ ਨੂੰ ਕੁਝ ਖਾਸ ਤੁਹਾਡੇ ਵਾਸਤੇ ਜੇ ਕੁਝ ਕਰ ਸਕਦੇ ਹੋਈਏ ਤੇ ਠੀਕ ਹੈ ਜੀ।
ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ, ਕਿਉਂਕਿ ਗ੍ਰੰਥੀ ਸਿੰਘਾਂ ਦੀ ਸੰਗਤ ਵੀ ਸੇਵਾ ਬਹੁਤ ਕਰਦੀ, ਪਰ ਆਪ ਜੀ ਜਿਹੜਾ ਵੱਧ ਚੜ੍ਹ ਕੇ ਕਰੋਗੇ ਉਹ ਇੱਕ ਵੱਖਰਾ ਜਜ਼ਬਾ ਹੈ ਵੀ ਅਸੀਂ ਗ੍ਰੰਥੀ ਸਿੰਘਾਂ ਵਾਸਤੇ ਸੋਚ ਰਹੇ ਹਾਂ ਤੁਸੀਂ ਪਾਸੇ ਤੋਂ ਵੀ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ, ਦਾਸ ਤਜਿੰਦਰ ਸਿੰਘ ਅੱਜ ਫਿਰ ਫਿਰੋਜ਼ਪੁਰ ਇਲਾਕੇ ਦੇ ਵਿੱਚ ਆ। ਜਦੋਂ ਬੰਨ ਤੋਂ ਅੰਦਰਲੇ ਪਾਸੇ ਆ ਰਹੇ ਸੀ ਤੇ ਲੋਕਾਂ ਦਾ ਜਿਹੜਾ ਕਿ ਜੀਣਾ ਦੁੱਭਰ ਹੋਇਆ ਵਾ, ਉਹਨਾਂ ਦਾ ਕਹਿਣਾ ਸੀ ਕਿ ਪਾਣੀ ਦਾ ਪੱਧਰ ਵੱਧ ਰਿਹਾ। ਕਈ ਦਿਨ ਤੋਂ ਇਹ ਤਸਵੀਰਾਂ ਵਿਖਾ ਰਹੇ ਆ, ਕੋਸ਼ਿਸ਼ ਕਰਦੇ ਆ ਤਿਲ ਫੁੱਲ ਜੋ ਤੁਸੀਂ ਭੇਜਦੇ ਉਹਨਾਂ ਸੇਵਾਵਾਂ ਕੀਤੀਆਂ ਜਾਣ। ਉਸ ਇਲਾਕੇ ਦੇ ਲੋਕ ਆ, ਉਹ ਬਸ਼ਿੰਦੇ ਆ ਜਿਹੜੇ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਪਾਣੀ ਦੇ ਵਿੱਚ ਤਰ ਤਰ ਕੇ ਬਾਹਰ ਆਏ ਸੀ। ਦੋ ਹਜ਼ਾਰ ਤੇਈ ਦੀ ਆਪਾਂ ਗੱਲ ਕਰੀਏ, ਉਹਦੇ ਵਿੱਚ ਵੀ ਪਾਣੀ 'ਚ ਤਰ ਕੇ ਬਾਹਰ ਆਏ ਸੀ, ਤੇ ਅੱਜ ਪੱਚੀ ਦਾ ਮੰਜ਼ਰ ਵੀ ਤੁਹਾਡੇ ਸਾਹਮਣੇ ਆ। ਤੇ ਮੈਂ ਜਦੋਂ ਬੱਚੇ ਤੁਰੇ ਆਉਣ ਡੇ ਸੀ ਤੇ ਵੀਰ ਨਾ ਤਰ ਕੇ ਆਉਂਦੇ ਸੀ, ਇਹ ਵੇਖ ਸਕਦੇ ਆ ਬੇੜਾ ਕਹਿੰਦੇ ਆ, ਪਤਾ ਮਜ਼ਾਕ ਸੀ ਇੱਕ ਮਜ਼ਾਕ, ਸਰਕਾਰ ਨੂੰ ਤੰਜ ਜਿਹੜਾ ਕੱਸਦੇ ਆ, ਉਹ ਕਹਿੰਦੇ ਅਗਨ ਬੋਟ ਤੇ ਆ ਰਹੇ ਸੀ। ਅਗਨ ਬੋਟ ਜਿਹੜੀ ਮੋਟਰ ਚੱਲਦੀ ਆ ਤੇ ਮੋਟਰ ਦੇ ਨਾਲ ਜਿਹੜੀ ਬੇੜਾ ਹੁੰਦਾ ਵਾ ਉਹ ਪਾਣੀ ਠੱਲ ਦਿੱਤਾ ਜਾਂਦਾ, ਕਿਤੇ ਕੋਈ ਸਹੂਲਤ ਹੁੰਦੀ ਆ। ਪਰ ਇਸ ਇਲਾਕੇ ਦੇ ਵਿੱਚ ਅਜੇ ਤੱਕ ਇਹੋ ਜਿਹੀ ਕੋਈ ਸਰਕਾਰ ਵੱਲੋਂ ਸਹੂਲਤ ਨਹੀਂ ਮਿਲੀ ਅਜੇ ਤੱਕ ਵੀ। ਸਰਕਾਰ ਨੂੰ ਜਿੱਥੇ ਕੋਸਿਆ ਵੀ ਜਾ ਰਿਹਾ, ਉੱਥੇ ਲੋਕ ਮਜ਼ਾਕ ਵੀ ਕਰ ਰਹੇ ਆ। ਤੇ ਬੱਚੇ ਲੈ ਕੇ ਆਏ ਸੀ ਵੀਰਾ, ਵੇਖ ਸਕਦੇ ਹੋ ਤੁਸੀਂ, ਤੇ ਇਹਨੂੰ ਕਹਿੰਦੇ ਕਿ ਅਗਨ ਬੋਟ ਆ ਸਾਡੇ ਵਾਸਤੇ, ਕਿਉਂਕਿ ਜਿਹੜੀ ਚੀਜ਼ ਉਹਨਾਂ ਨੂੰ ਬਚਾ ਰਹੀ ਆ ਉਹ ਉਹਨਾਂ ਵਾਸਤੇ ਅਗਨ ਬੋਟ ਆ। ਸਰਕਾਰ ਦੀ ਲਾਪਰਵਾਹੀ ਦੇਖ ਸਕਦੇ ਹਾਂ ਅਸੀਂ, ਚਾਰ ਦਿਨ ਤੋਂ ਇਸ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਅਜੇ ਤੱਕ ਇੱਥੇ ਕੋਈ ਅਗਨ ਬੋਟ ਨਹੀਂ ਹੈਗੀ।
ਨਾ ਸਾਨੂੰ ਕੋਈ ਦਿਖੀ ਆ। ਸ਼ਾਇਦ ਥੋੜੀ ਦੇਰ ਤੱਕ ਮੰਤਰੀ ਸਾਹਿਬ ਵੀ ਆਉਣਗੇ, ਕੋਸ਼ਿਸ਼ ਕਰਾਂਗੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਲੋਕਾਂ ਦਾ ਸੁਨੇਹਾ ਜਿਹੜਾ ਵਾ ਉਹ ਸਰਕਾਰ ਤੱਕ ਪਹੁੰਚਦਾ ਕਰਨ ਦਾ ਮੀਡੀਆ ਦਾ ਫਰਜ਼ ਹੁੰਦਾ। ਅਸੀਂ ਉਹ ਆਪਣਾ ਫਰਜ਼ ਬਖੂਬੀ ਨਿਭਾ ਰਹੇ ਹਾਂ। ਕੋਸ਼ਿਸ਼ ਕਰਾਂਗੇ ਥੋੜੀ ਦੇਰ ਤੱਕ ਮੰਤਰੀ ਸਾਹਿਬ ਆਉਣਾ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਜਿਹੜੀਆਂ ਸੁੱਖ ਸਹੂਲਤਾਂ ਲੋਕਾਂ ਨੂੰ ਚਾਹੀਦੀਆਂ ਉਹਦੇ ਵਾਸਤੇ ਪ੍ਰਸ਼ਾਸਨ ਨੂੰ ਜ਼ਰੂਰ ਕਿਹਾ ਜਾਵੇ। ਤਹਿਸੀਲਦਾਰ ਸਾਹਿਬ ਵੀ ਇੱਥੇ ਆਏ ਸੀ ਹੁਣੇ ਥੋੜੀ ਦੇਰ ਪਹਿਲਾਂ, ਪਟਵਾਰੀ ਸਾਹਿਬ ਵੀ ਇੱਥੇ ਆਉਂਦੇ ਆ। ਲਾਲ ਗੱਡੀਆਂ ਹੂਟਰ ਵਾਲੀਆਂ ਇੱਥੋਂ ਤੱਕ ਘੁੰਮਦੀਆਂ ਜ਼ਰੂਰ ਦੇਖੀਆਂ ਜਾਂਦੀਆਂ, ਪਰ ਸਹੂਲਤ ਕਿੱਥੇ ਆ ਇਹਨਾਂ ਲੋਕਾਂ ਦੀ? ਤਰਾਸ ਤਰਾਸ ਕਰ ਰਹੇ ਆ ਲੋਕ। ਅਹ ਛੋਟੇ ਬੱਚੇ ਸੀ, ਬੇਟਾ ਤੁਸੀਂ ਲੈ ਕੇ ਆਏ ਹੋ? ਤੁਸੀਂ ਇਹਨੂੰ ਕਹਿ ਰਹੇ ਸੀ ਕਿ ਅਗਨ ਬੋਟ ਆ ਤੁਹਾਡੇ ਵਾਸਤੇ। ਅਗਨ ਬੋਟ ਹੀ ਬਣ ਗਏ, ਅਗਨ ਬੋਟ ਹੀ ਆ।
ਜੀ ਸਾਡੇ ਵਾਸਤੇ ਤਾਂ ਅਗਨ ਬੋਟ ਹੀ ਹੈ ਜਿਹੜਾ। ਹਾਂਜੀ।
ਸਰਕਾਰ ਨੇ ਦਿੱਤੀ ਨਹੀਂ ਕੋਈ ਅਗਨ ਬੋਟ ਤੁਹਾਨੂੰ ਅਜੇ?
ਨਹੀਂ ਜੀ, ਇੱਕ ਬੇੜੀ ਆਈ ਸਰਕਾਰ ਵੱਲੋਂ, ਉਹ ਵੀ ਕਿ ਚੱਪੂਆਂ ਨਾਲ ਚਲਾਉਣੀ ਪੈਂਦੀ, ਔਖੀ ਇੱਥੇ ਚਲਾਉਣੀ।
ਉਹ ਤੇ ਬੇਟੇ ਛੋਟੇ ਬੱਚੇ ਚਲਾ ਰਹੇ ਸੀ, ਮੈਂ ਆਪ ਉਹਨਾਂ ਨਾਲ ਗਿਆ ਸੀ, ਕੁਝ ਘਰਾਂ ਦੇ ਵਿੱਚ ਗਏ ਸੀ ਉਹ ਬੱਚੇ, ਹਨਾ
ਹਾਂਜੀ ਹਾਂਜੀ, ਉਹ ਵੈਸੇ ਕਿ ਜ- ਫਿਰ ਵੀ ਜਵਾਕ ਸਾਡੇ ਚੰਗੇ ਕੇ ਚਲਾ ਲੈਂਦੇ ਚੱਪੂਆਂ ਨਾਲ, ਤੇ ਕਿਉਂਕਿ ਸਾਨੂੰ ਵੱਡਿਆਂ ਨੂੰ ਵੀ ਲੰਘਣਾ ਔਖਾ ਹੋ ਜਾਂਦਾ ਕਈ ਵਾਰ, ਜਦੋਂ ਜ਼ਿਆਦਾ ਜੀ ਹੋ ਜਾਂਦੇ ਆ, ਇਹਦੇ ਵਿੱਚ ਬੈਠੇ ਨਹੀਂ ਜਾਂਦੇ, ਕਿ ਪੰਦਰਾਂ ਤੋਂ ਵੱਧ ਤੇ ਇਹਦੇ 'ਚ ਵੀ ਨਹੀਂ ਬੈਠੇ ਜਾਂਦੇ, ਪੰਦਰਾਂ ਤੋਂ ਵੀ ਘੱਟ ਹੀ ਬਹਿੰਦੇ ਆ।
ਚਲਾ ਲੈਂਦੇ ਆ। ਹਾਂ ਹਾਂ ਹਾਂ। ਤੇ ਜੇ ਲੈ ਕੇ ਜਾਣਾ ਹੋਵੇ ਰਾਸ਼ਨ ਤੇ ਮੇਰੇ ਹਿਸਾਬ ਨਾਲ ਤੁਸੀਂ ਲੈ ਕੇ ਵੀ ਨਹੀਂ ਜਾ ਸਕਦੇ ਹੋ ਲੋਕੇਸ਼ਨ ਤੱਕ ਜਿੱਥੇ ਪਾਣੀ ਜ਼ਿਆਦਾ ਚੱਲ ਜੂ ਉਹਦੇ ਨਾਲ।
ਨਹੀਂ ਉੱਥੇ ਨਹੀਂ, ਉੱਥੇ ਨਹੀਂ ਚੱਲ ਜਾ ਸਕਦਾ।
ਉਹ ਫਿਰ ਕਿੱਦਾਂ ਲੈ ਕੇ ਜਾਂਦੇ ਹੋ? ਕੋਈ ਸਹੂਲਤ ਦੇ ਕੇ ਜਾਂਦਾ, ਮੰਨ ਲਓ ਕੋਈ ਚੀਜ਼ ਆਉਂਦੀ ਆ ਤੁਹਾਡੇ ਕੋਲ ਪਹੁੰਚਦੀ ਕਰਦੇ ਆ, ਤੇ ਫਿਰ ਕਿੱਦਾਂ ਲੈ ਕੇ ਪਹੁੰਚਦੇ ਹੋ ਘਰਾਂ 'ਚ ਆਪਣੇ?
ਇੱਥੋਂ ਤੇ ਇੱਕ ਵਾਰੀ ਇੱਥੋਂ ਅਸੀਂ ਟੂਬ ਤੇ ਹੀ ਰੱਖ ਕੇ ਲਿਜਾਂਦੇ ਹਾਂ।
ਅੱਛਾ, ਟਿਊਬ ਤੇ ਰੱਖ ਕੇ ਲੈ ਕੇ ਜਾਂਦੇ ਜਿੱਦਾਂ ਤੁਸੀਂ ਤਰ ਕੇ ਆਉਣ ਡਏ ਸੀ, ਹਨਾ?
ਹਾਂਜੀ ਹਾਂਜੀ ਹਾਂਜੀ, ਐਵੇਂ ਉੱਤੇ ਪੈ ਜਾਈਦਾ ਤੇ ਉੱਤੇ ਰੱਖ ਲਈਦਾ ਫਿਰ ਸੌਦਾ ਆਪਦੇ ਛਾਤੀ ਤੇ ਰੱਖ ਲਈਦਾ, ਫਿਰ ਹੱਥਾਂ ਨਾਲ ਲੈ ਜਾਈਦਾ।
ਹੂੰ ਹੂੰ ਹੂੰ। ਡਰ ਨਹੀਂ ਆਉਂਦਾ, ਖਤਰਾ ਨਹੀਂ ਲੱਗਦਾ ਤੁਹਾਨੂੰ?
ਉਹ ਫਿਰ ਵਾਹਿਗੁਰੂ ਦਾ ਨਾਮ ਲੈ ਕੇ ਪੈ ਜਾਈਦਾ, ਅਕਾਲ ਪੁਰਖ ਦਾ।
ਹੂੰ ਹੂੰ।
ਹਾਂਜੀ।
ਮੰਤਰੀ ਸਾਹਿਬ ਆਏ ਕੋਈ ਇੱਥੇ, ਕੋਈ ਗੱਲਬਾਤ ਹੋਈ ਪਹਿਲੋਂ ਕਿਸੇ ਨਾਲ?
ਕੱਲ੍ਹ ਆਏ ਸੀ, ਉਹ ਸਰਪੰਚ ਸਾਹਿਬ ਨੇ ਕੀਤੀ, ਸਾਡੇ ਮਾਨਯੋਗ ਸਰਪੰਚ ਸਾਹਿਬ ਗਾ- ਗੁਰਲਾਲ ਸਿੰਘ, ਉਹਨਾਂ ਕੀਤੀ ਆ।
ਹੂੰ
ਉਹ ਆਂਦੇ ਸੀ ਆਵਾਂਗੇ ਅਸੀਂ ਸਵੇਰੇ ਫੇਰ ਆਵਾਂਗੇ, ਅੱਜ ਵੀ ਆਂਦੇ ਸੀ ਆਉਣਾ ਵਾ। ਵੇਖੋ ਹੁਣ ਕੀ ਆ, ਕੀ ਕਰਦੇ।
ਹੂੰ ਹੂੰ ਹੂੰ। ਤੇ ਫਿਰ ਜਦੋਂ ਤੁਸੀਂ ਅਗਨ ਬੋਟ ਠੱਲ ਲੈਂਦੇ ਹੋ, ਕਿੰਨੇ ਮੈਂਬਰ ਇੱਥੇ ਇੱਕ ਬੈਠ ਕੇ ਜਾਂਦੇ ਹੋ? ਤੁਹਾਡੀ ਜਿਹੜੀ ਅਗਨ ਬੋਟ ਆ ਟਿਊਬ ਦੀ ਅਗਨ ਬੋਟ ਆ, ਇਹ ਟਰੱਕ ਦੀ ਕਾਹਦੀ ਟਿਊਬ ਆ ਬੇਟਾ ਇਹ?
ਜੀ ਇਹ ਟਰਾਲੀ ਦੀ ਆ, ਟਰਾਲੀ ਦੇ ਟਾਇਰ ਦੀ।
ਅੱਛਾ, ਟਰਾਲੀ ਦੀ। ਹਾਂ, ਟਰਾਲੀ ਦੇ ਮਤਲਬ ਕਿ ਟਾਇਰ ਦੇ ਵਿੱਚ ਟਿਊਬ ਹੁੰਦੀ ਆ, ਉਹਦੀ ਹਵਾ ਭਰ ਕੇ ਤੇ ਉਹਨੂੰ ਅਗਨ ਬੋਟ ਦਾ ਨਾਮ ਦਿੱਤਾ ਹੋਇਆ। ਅ, ਅਗਨ ਬੋਟ ਤਾਂ ਕਿਹਾ ਗਿਆ ਕਿ ਅਸੀਂ ਆਪਣੇ ਘਰਾਂ ਤੱਕ ਪਹੁੰਚਣਾ ਹੁੰਦਾ ਵਾ। ਉੱਦਾਂ ਅਗਨ ਬੋਟ ਜਿਹੜੀਆਂ ਲਾਸਟ ਟਾਈਮ ਆਪਾਂ ਜੇ ਆਪਾਂ ਵੀਹ ਸੌ ਉੱਨੀ ਵੀਹ ਸੌ ਤੇਈ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਲਈਆਂ ਸੀ, ਅਸੀਂ ਵੀ ਇਹ ਇਲਾਕੇ ਸਵਾ ਕਰਕੇ ਗਏ ਸੀ। ਹਰ ਘਰ 'ਚ ਜਦੋਂ ਪਾਣੀ ਦਾ ਪੱਧਰ ਵੱਧ ਜਾਂਦਾ ਤੇ ਫਿਰ ਉਹ ਅਗਨ ਬੋਟ ਹੀ ਆ ਜਿਹੜੀ ਟਿਕਾਣੇ ਤੱਕ ਲੈ ਕੇ ਜਾ ਸਕਦੀ ਆ। ਰਾਸ਼ਨ ਮੁਹੱਈਆ ਕਰਾਉਣਾ ਹੋਵੇ ਤਾਂ ਟਿਕਾਣੇ ਤੱਕ ਪਹੁੰਚਿਆ ਜਾਂਦਾ, ਜੇ ਉੱਦਾਂ ਸਾਰੀ ਚੀਜ਼ ਪਹੁੰਚਾਉਣੀ ਹੋਵੇ ਤਾਂ ਉੱਥੇ ਤੱਕ ਪਹੁੰਚਿਆ ਜਾਂਦਾ ਵਾ। ਇੱਥੇ ਦੇ ਹੋਰ ਵੀ ਵਸਿੰਦੇ ਸਾਡੇ ਨਾਲ ਆ, ਗੱਲਬਾਤ ਕਰਦੇ। ਹੋਰ ਵੀਰ ਜੀ, ਕੀ ਨਾਮ ਜੀ ਤੁਹਾਡਾ, ਕਿਹੜਾ ਪਿੰਡ ਤੁਹਾਡਾ?
ਮੇਰਾ ਨਾਂ ਸੁਨਾਮ ਸਿੰਘ ਜੀ। ਮੇਰਾ ਪਿੰਡ ਹੈ ਸੁਰ ਸਿੰਘ ਵਾਲਾ ਜੀ।
ਅੱਛਾ, ਤੁਸੀਂ ਇੱਥੇ ਕਿਵੇਂ ਆਏ ਹੋ?
ਇੱਥੇ ਮੇਰੀ ਡਿਊਟੀ ਲੱਗੀ ਹੈ ਵੈਟਰਨਰੀ ਚ, ਡੰਗਰ ਪਸ਼ੂਆਂ ਵਾਲੇ ਹਸਪਤਾਲ 'ਚ।
ਅੱਛਾ ਅੱਛਾ, ਸੇਵਾ ਕਰਨ ਰਹੇ ਹੋ।
ਹਾਂਜੀ ਹਾਂਜੀ
ਕਿਵੇਂ ਦੇ ਮਾਹੌਲ ਅੰਦਰ ਜਾ ਕੇ ਦੇਖਿਆ ਤੁਸੀਂ?
ਜੀ, ਬਹੁਤ ਖਤਰੇ ਵਾਲੇ ਮਾਹੌਲ ਆ ਜੀ।
ਖਤਰੇ ਦਾ ਮਾਹੌਲ ਹੀ ਹੈ।
ਹਾਂਜੀ ਹਾਂਜੀ, ਕੋਈ ਰਾਸ਼ਨ ਨਹੀਂ ਜਾਂਦਾ ਅਗਾਂਹ, ਕੋਈ ਅਗਰਵਾਲ ਦੀ ਸਹੂਲਤ ਨਹੀਂ ਗੀ ਜੀ।
ਹੂੰ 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 ਹੂੰ।
ਹਾਂਜੀ।
ਹੋਰ ਵੀਰ ਜੀ, ਠੀਕ ਹੋ ਤੁਸੀਂ? ਕਿਵੇਂ ਆ ਹਾਲਾਤ?
ਠੀਕ ਹੈ ਜੀ, ਹਾਲਾਤ ਤੁਹਾਨੂੰ ਦੇਖ ਹੀ ਰਿਹਾ ਜੋ ਸਾਹਮਣੇ ਆ ਤੁਹਾਡੇ, ਮਾੜੇ ਆ ਜੀ ਬਹੁਤ ਜ਼ਿਆਦਾ।
ਮਾੜੀ ਆ। ਕੀ ਨਾਮ ਜੀ ਤੁਹਾਡਾ?
ਸੁਖਵੀਰ ਸਿੰਘ ਜੀ।
ਸੁਖਬੀਰ ਸਿੰਘ, ਪਿੰਡ ਕਿਹੜਾ ਤੁਹਾਡਾ?
ਧੀਰਾ ਘਾਰਾ ਜੀ, ਇੱਥੋਂ ਖਾਸ ਹੀ ਰਹਿਣ।
ਧੀਰਾ ਘਾਰਾ।
ਹਾਂਜੀ।
ਅੱਜ ਤੇ ਪਾਣੀ ਦਾ ਪੱਧਰ ਵੱਧ ਚੁੱਕਾ ਫੇਰ ਲੱਗਦਾ, ਪਾਣੀ ਵਧਿਆ ਇੱਧਰ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਵਧਿਆ ਜੀ। ਇਹ ਵੀਰ ਜਿਹੜਾ ਕਹਿਣ ਡਿਆ ਨਾ ਟੂਬ ਤੇ ਆਏ ਅਸੀਂ ਜਿੱਥੋਂ, ਇਹ ਜਿੱਥੋਂ ਆਏ ਆ ਉੱਥੋਂ ਤੁਸੀਂ ਜੇ ਹਾਲਾਤ ਵੇਖੋਗੇ ਨਾ, ਲਾ ਆਮ ਬੰਦਾ ਨਾਰਮਲ ਵੇਖ ਕੇ ਤਾਂ ਜੀ ਡਰ ਜਾਂਦਾ ਜਿੱਥੋਂ ਆਏ ਆ।
ਥੋੜਾ ਇੱਧਰ ਆ ਜਾਓ। ਹਾਂ ਹਾਂ ਹਾਂ। ਇਹ ਉਹ ਘਰ ਨਹੀਂ ਜਿਹੜੇ ਸੱਤ ਵਿੱਚ ਵਾ, ਅਸੀਂ ਗਏ ਸੀ ਲਾਸਟ ਟਾਈਮ?
ਹਾਂਜੀ ਹਾਂਜੀ, ਪਿੱਛੇ ਐਂਡ ਐਂਡ ਤੇ।
ਹਾਂ ਹਾਂ, ਐਂਡ ਤੇ ਘਰ ਵਾ।
ਹਾਂਜੀ ਹਾਂਜੀ ਹਾਂਜੀ, ਉੱਥੇ ਬੇੜੀ ਲੈ ਕੇ ਜਾਣ ਦਾ ਜੇਰਾ ਨਹੀਂ ਪੈਂਦਾ ਆਪਣਾ, ਜਿੱਥੋਂ ਇਹ ਵੀਰ ਆਇਆ।
ਹੂੰ ਹੂੰ ਅੱਛਾ, ਕੱਲ ਮਿਲੇ ਵੀ ਸੀ, ਉਹ ਕਹਿੰਦੇ ਸੀ ਕਿ ਦਰਿਆ ਨੇ ਉਸ ਇਲਾਕੇ ਨੂੰ ਢਾਹ ਵੀ ਲਾਈ ਹੋਈ ਹੈ, ਸ਼ਾਇਦ ਤਿੰਨ ਕਿੱਲੇ ਰੁੜ ਚੁੱਕੇ, ਜ਼ਮੀਨ ਰੁੜ ਚੁੱਕੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਜ਼ਮੀਨ ਬਹੁਤ ਢਹਿ ਗਈ ਜ਼ਮੀਨ। ਹਾਂਜੀ ਹਾਂਜੀ, ਜ਼ਮੀਨ ਵਾਹਵਾ ਢਹਿਣ ਡਈ, ਵਾਹਵਾ ਨੁਕਸਾਨ ਹੋ।
ਇਧਰਲੇ ਪਾਸੇ ਜੇ ਲਾਈਏ ਤਾਂ ਲਾਸਟ ਘਰ ਆ ਉਹ, ਹਨਾ? ਉਹੀ ਘਰ ਆ ਲਾਸਟ ਸਿਰੇ ਦੇ ਉੱਤੇ ਘਰ ਆ।
ਹਾਂਜੀ, ਐਂਡ ਐਂਡ ਤੇ ਸਿਰੇ ਤੇ ਆ ਜੀ ਘਰ। ਹਾਂਜੀ
ਅੱਛਾ, ਤੇ ਉਹ ਉੱਥੋਂ ਤੁਸੀਂ ਇਹਦੇ ਉੱਤੇ ਆਏ ਹੋ?
ਹਾਂਜੀ
ਹਾਂਜੀ,
ਹੈ, ਕੋਈ ਅਗਨ ਬੋਟ ਨਹੀਂ ਹੈਗੀ ਤੁਹਾਡੇ ਕੋਲ?
ਹਾਂਜੀ, ਅਸੀਂ ਉਹਦੇ ਤੇ।
ਬੇੜੀ ਤਾਂ ਹੈਗੀ ਏ, ਪਰ ਬੇੜੀ ਰੋੜ ਕੇ ਬੜਿਆ ਪੰਦ ਚਲੀ ਜਾਂਦੀ, ਉਹਦੇ ਤੇ ਵੀ ਚਾਰ ਪੰਜ ਜਣੇ ਬਹਿੰਦੇ ਆ ਬਸ।
ਨਹੀਂ ਨਹੀਂ, ਬੇੜੀ ਦਿੱਤੀ। ਚੱਪੂਆਂ ਨਾਲ ਨਹੀਂ,
ਜਿਹੜੀ ਅਗਨ ਬੋਟ ਆ ਉਹ ਤੇ ਜਾ ਸਕਦੀ ਉੱਥੇ, ਉਹ ਜਾ ਸਕਦੀ ਹੈ, ਹਨਾ?
ਹਾਂਜੀ, ਉਹ ਵਧੀਆ ਜਾ ਸਕਦੀ ਹੈ ਜੀ। ਹਾਂਜੀ।
ਕਿਉਂਕਿ ਉਹ ਪਾਣੀ ਦੇ ਜ਼ੋਰ ਨਾਲ ਵੱਢਦੀ ਪਾਣੀ ਨੂੰ, ਤੇ ਚੱਪੂ
ਹੂੰ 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 ਚੱਪੂ
ਮੰਨ ਕੇ ਚੱਲੋ
ਪਤਾ ਬਾਹਾਂ ਜਵਾਬ ਦੇ ਜਾਂਦੀਆਂ ਕਿ ਇੰਨਾ ਕਿੱਥੇ ਰੋਡ 'ਚ ਪਾਣੀ 'ਚ ਚੱਪੂ ਵੱਜਦੇ।
ਵਾਲੀ ਨਹੀਂ ਉਹ ਚੱਲਦੀ ਨਹੀਂ ਬੇੜੀ।
ਹਾਂਜੀ, ਬੇੜੀ ਦਿੱਤੀ ਉਹ ਵੀ।
ਅੱਛਾ, ਤੇ ਉੱਥੋਂ ਇਹ ਇਸ ਇਸੇ ਸਾਧਨ ਆਪ।
ਆਪੇ ਆਉਂਦੀ ਕੋਈ, ਮੰਨ ਕੇ ਚੱਲੋ ਕੋਈ ਵੀ ਨੁਕਸਾਨ ਹੁੰਦਾ ਹੈ ਆਪ ਖੁਦ ਤੇ ਅਸੀਂ ਚੱਲਣੀ, ਉਹਦਾ ਸਾਡਾ ਕੋਈ ਵਾਲੀ ਵਾਰਸ ਨਹੀਂ ਹੈਗਾ, ਯਾਨੀ ਕਿ ਅਸੀਂ ਇੱਕ ਤਰ੍ਹਾਂ ਦੀ
ਹੂੰ ਹੂੰ
ਅਸੀਂ ਆਪ ਹੀ ਆਪਦੇ ਵਾਸਤੇ।
ਜ਼ਿੰਦਗੀ ਨਾਲ ਖੇਲ ਕੇ ਆਉਣੇ ਉੱਥੇ।
ਹੂੰ ਹੂੰ ਤੁਹਾਡਾ ਘਰ ਕਿੱਥੇ ਆ?
ਉਸ ਤਰ੍ਹਾਂ ਨਹੀਂ, ਸਾਡਾ ਤੇ ਇੱਥੇ ਹੀ ਆ, ਯਾਨੀ ਕਿ ਇਹਨਾਂ ਦੀ ਗੱਲ ਕਰਦੇ ਹਾਂ।
ਇਨ ਇਨ ਹਾਂ, ਤੁ- ਤੁਹਾਡਾ ਪਾਣੀ 'ਚ ਹੀ ਇਸ ਟਾਈਮ ਘਰ?
ਹਾਂਜੀ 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 ਹਾਂਜੀ।
ਮਾਲ ਡੰਗਰ ਦਾ ਕਿਵੇਂ ਆ?
ਮਾਲ ਡੰਗਰ ਦਾ ਔਖਾ ਹੀ ਹੈ, ਤੂੜੀ ਪਾਈ ਦੀ ਬਸ ਇਹੀ ਚੱਲੀ ਜਾਂਦਾ, ਹੋਰ ਪੱਠੇ ਦੱਥੇ ਦਾ ਸਭ ਕੁਝ ਤੰਗ ਹੀ ਆ।
ਹੂੰ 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 ਬੱਚੇ, ਪਰਿਵਾਰ?
ਬੱਚੇ ਆਵੇ ਨਾਲ ਆਇਆ ਜੀ, ਘਰੇ ਇੱਥੇ ਹੀ ਆ ਜੀ, ਮੇਰੀ ਵਾਈਫ ਪ੍ਰੈਗਨੈਂਟ ਉਹ ਵੀ ਇੱਥੇ ਹੀ ਆ, ਹੁਣ ਕਿਤੇ ਲੈ ਕੇ ਵੀ ਜਾ ਨਹੀਂ ਸਕਦੇ, ਕੀ ਕਰੀਏ।
ਅੱਛਾ, ਪਾਣੀ ਦਾ ਪੱਧਰ ਤਾਂ ਅੱਜ ਵਧ ਰਿਹਾ, ਵਧ ਰਿਹਾ ਨਾ ਲੱਗਦਾ।
ਹਾਂਜੀ, ਵੱਧ ਰਿਹਾ ਜੀ। ਹਾਂਜੀ ਹਾਂਜੀ ਹਾਂਜੀ
ਪੁੱਤਰਾ, ਕੀ ਨਾਂ ਤੁਹਾਡਾ?
ਅਨਮੋਲਪ੍ਰੀਤ ਸਿੰਘ।
ਅਨਮੋਲ, ਕਿਹੜਾ ਪਿੰਡ ਆ?
ਧੀਰਾ ਘਾਰਾ।
ਧੀਰੇ ਘਾਰੇ ਤੇ ਹੋ ਤੁਸੀਂ। ਪਾਣੀ ਅੱਗੇ ਕਿੰਨੀ ਕਰੀ ਵੇਖ ਚੁੱਕੇ ਹੋ ਇਦਾਂ ਜਿਹੜਾ ਹਰ ਆਉਂਦਾ ਵਾ? ਪਹਿਲਾਂ ਵੇਖਿਆ?
ਦੋ ਵਾਰ ਤਿੰਨ ਵਾਰ ਇੰਨੇ ਕੋਲ ਵੀ।
ਦੋ ਤਿੰਨ ਵਾਰੀ ਵੇਖ ਲਿਆ ਤੁਸੀਂ। ਪੁੱਤ, ਪੜ੍ਹਦੇ ਹੋ ਤੁਸੀਂ? ਕਿਹੜੀ ਕਲਾਸ 'ਚ?
ਸੈਕਿੰਡ।
ਸੈਕੰਡ। ਤੇ ਅੱਜ ਫਿਰ ਸਕੂਲ ਨਹੀਂ ਗਏ, ਛੁੱਟੀਆਂ ਹੋਣੀਆਂ ਕਿ ਛੁੱਟੀਆਂ ਕਰਾਉਣੀਆਂ ਪਈਆਂ?
ਕਰਾਉਣੀਆਂ ਪਈਆਂ।
ਕਰਾਉਣੀਆਂ ਪਈਆਂ, ਸਕੂਲ ਜਾਇਆ ਨਹੀਂ ਗਿਆ। ਪਾਣੀ ਕਿੰਨਾ ਕੁ ਘਰ ਦੇ ਚਾਰ ਚੁਫੇਰੇ?
ਹੋਊਗਾ ਪੰਜ ਛੇ ਫੁੱਟ।
ਅੱਛਾ, ਪੰਜ ਪੰਜ ਛੇ ਛੇ ਫੁੱਟ ਪਾਣੀ ਆ। ਤੁਹਾਡੇ ਘਰਾਂ ਦੇ ਇਹ ਹਾਲਾਤ ਬਣ ਚੁੱਕੇ।
ਹਾਂਜੀ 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 ਹਾਂਜੀ।
ਤੇ ਅੱਜ ਪਾਣੀ ਦਾ ਪੱਧਰ ਵਧਿਆ?
ਵੱਧ ਰਿਹਾ ਜੀ, ਹੁਣ ਫੇਰ ਵਧੀ ਜਾ ਰਿਹਾ ਜਿੰਨਾ ਵੀ।
ਪਾਣੀ ਵਧਿਆ ਅੱਜ ਵੀ।
ਹਾਂਜੀ।
ਹੋਰ ਜੀ, ਠੀਕ ਹੋ ਤੁਸੀਂ? ਆਪਣਾ ਕਿਹੜਾ ਇਲਾਕਾ?
ਆਪਣਾ ਧੀਰਾ ਘਾਰਾ ਜੀ।
ਅੱਛਾ, ਧੀਰਾ ਘਾਰਾ ਵਾ।
ਇਹੋ ਹੀ ਹਾਂਜੀ।
ਹੁਣ ਕੀ ਨਾਂ ਜੀ ਬੇਟਾ ਤੁਹਾਡਾ?
ਗੁਰਚੇਤ ਸਿੰਘ ਜੀ।
ਗੁਰਜੀਤ ਸਿੰਘ, ਕਿਵੇਂ ਦੇ ਹਾਲਾਤ ਆ ਪਿੰਡ ਦੇ, ਹਾਲਾਤ ਕਿਵੇਂ ਆ?
ਹਾਲਾਤ ਬਹੁਤ ਮਾੜੇ ਆ ਜੀ, ਪਾਣੀ ਲਗਾਤਾਰ ਚੜ੍ਹ ਰਿਹਾ ਹੈ, ਡੰਗਰਾਂ ਦੇ ਹਾਲਾਤ ਬਹੁਤ ਮਾੜੇ ਆ, ਲੋਕਾਂ ਦੇ ਘਰਾਂ 'ਚ ਪਾਣੀ ਵੜਿਆ ਵਾ।
ਸਰਕਾਰ ਨੇ ਫੜੀ ਬਾਂਹ?
ਸਰਕਾਰ ਨੇ ਨਹੀਂ ਕੋਈ ਬਾਂਹ ਫੜੀ ਜੀ।
ਹੂੰ
ਹਾਂਜੀ, ਮਹੀਨਾ ਕੁ ਹੋ ਗਿਆ ਵਾ ਤੇ ਸੰਸਥਾ ਵਾਲੇ ਸੇਵਾ ਕਰ ਰਹੇ ਨੇ, ਬੇੜੀਆਂ ਦਿੱਤੀਆਂ ਦੋ ਤੇ ਮੈਡੀਕਲ ਦੀ ਸਹਾਇਤਾ ਦੇ ਰਹੇ ਨੇ, ਰਾਸ਼ਨ ਪਾਣੀ ਦੇ ਰਹੇ ਨੇ।
ਹੂੰ ਅੱਛਾ, ਤੇ ਸਰਕਾਰ ਕੁਛ ਨਹੀਂ ਕਰਦੀ?
ਸਰਕਾਰ ਕੁਛ ਨਹੀਂ ਕਰ ਰਹੀ।
ਹੂੰ ਹੂੰ ਅੱਛਾ, ਆਉਂਦੇ ਆ ਵੈਸੇ ਤੇ ਲਾਲ ਹੂਟਰ ਵਾਲੀਆਂ ਗੱਡੀਆਂ ਇੱਥੋਂ ਤੱਕ ਤੇ ਆਉਂਦੀਆਂ, ਅਗਲੇ ਪਾਸੇ ਜਾਂਦੇ ਹੁੰਦੇ ਕਿ ਨਹੀਂ ਕੋਈ?
ਹਾਂਜੀ। ਇੱਥੋਂ ਦਾ ਸਾਰੇ ਸਾਰੇ ਹੀ ਆਉਂਦੇ, ਸਾਰੇ ਹੋ ਕੇ ਚੱਲ ਗਏ, ਬੀਜੇਪੀ ਦੇ ਵੀ, ਆਮ ਆਦਮੀ, ਸਾਰੇ ਹੋ ਕੇ ਚੱਲ ਗਏ ਆ, ਪਰ ਸਹਾਇਤਾ ਕੋਈ ਨਹੀਂ ਦਿੱਤੀ ਗਈ।
ਅੱਛਾ, ਕੋਈ ਐਲਾਨ ਨਹੀਂ ਕੀਤਾ ਗਿਆ?
ਐਲਾਨ ਕਰਕੇ ਚੱਲ ਜਾਂਦੇ ਪਰ ਕੁਛ ਮੁੜ ਕੇ ਦਿੰਦੇ ਨਹੀਂ, ਕੋ ਪਹੁੰਚਦਾ ਨਹੀਂ ਕਰਦਾ।
ਪਹੁੰਚਦਾ ਨਹੀਂ ਨਾ।
ਅੱਛਾ, ਇਹ ਦੱਸਿਓ ਕਿ ਜਿਹੜਾ ਵੀਹ ਸੌ ਤੇਈ ਦਾ ਮੁਆਵਜ਼ਾ ਮਿਲ ਗਿਆ, ਕੁਕੜੀਆਂ ਦਾ ਮੁਆਵਜ਼ਾ ਮਿਲ ਗਿਆ, ਬੱਕਰੀਆਂ ਬੁੱਕਰੀਆਂ ਦਾ?
ਕੁਛ ਨਹੀਂ, ਕੁਛ ਨਹੀਂ ਮਿਲਿਆ ਜੀ, ਕੁਛ ਨਹੀਂ ਮਿਲਿਆ।
ਕੁਛ ਨਹੀਂ ਜੀ, ਕੁਕੜੀਆਂ
ਕਿਉਂ ਜੀ, ਮਿਲਿਆ ਕੁਛ?
ਛੇ ਹਜ਼ਾਰ ਦਿੱਤਾ।
ਛੱਡ ਕੇ ਤੇ ਬੈਨ ਐਂਡ ਹੀ ਕਰਤਾ ਜੀ ਬਹੁਤ।
ਗੱਲਾਂ ਸੀ ਸਾਰੀਆਂ।
ਹਾਂਜੀ ਹਾਂਜੀ।
ਛੇ ਹਜ਼ਾਰ ਦਿੱਤਾ, ਪੰਜ ਹਜ਼ਾਰ ਲਵਾਈ ਗਈ, ਛੇ ਹਜ਼ਾਰ ਮੁਆਵਜ਼ਾ ਦਿੱਤਾ ਉਹਨਾਂ ਨੇ। ਰੇਤਾਂ ਪਈ ਆ ਬੜੀ ਪੈਲੀਆਂ ਤੇ ਰੇਤਾਂ ਵੀ ਨਹੀਂ ਮੁੜ ਕੇ ਸਰਕਾਰ ਨੇ ਕੱਢੀ, ਉਹ ਵੀ ਆ
ਪਿਛਲੀ ਵਾਰ ਤੇ ਕਿੱਲੇ ਦੇ ਵਿੱਚ ਬਾਈ ਬਾਈ ਕਿਸੇ ਦਾ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਈਆ ਵੀ ਖਰਚਾ ਹੈ ਪੱਧਰ ਕਰਨ ਤੇ, ਤੇ ਇਹਨਾਂ ਛੇ ਹਜ਼ਾਰ ਦੇ ਗਿਆ, ਟਾਲ ਮਟੋਲ ਕਰਦਾ।
ਅੱਛਾ, ਕਿੱਲੇ ਮਗਰ ਸਰਕਾਰ ਵੱਲੋਂ ਛੇ ਹਜ਼ਾਰ ਦਿੱਤਾ ਗਿਆ ਸੀ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਮੰਨ ਲਓ ਛੇ ਹਜ਼ਾਰ ਦੇ ਵਿੱਚੋਂ ਲਵਾਈ ਕਿੰਨੀ ਲੱਗੀ ਦੱਸਿਆ ਤੁਸੀਂ?
ਪੰਜ ਹਜ਼ਾਰ।
ਪੰਜ ਹਜ਼ਾਰ ਲਵਾਈ ਤੇ ਹਜ਼ਾਰ ਰੁਪਏ ਅਥਰੂ ਪੂੰਝਣ ਵਾਲੀ
ਉਦੋਂ ਵੀ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਯਾਨੀ ਕਿ ਲਗਭਗ ਖਰਚਾ ਹੋ ਹੀ ਗਿਆ ਸੀ ਕਿੱਲੇ ਦਾ।
ਹੋਈ ਗਿਆ। ਇਸ ਵਾਰ ਤੇ ਜ਼ਿਆਦਾ ਹੋ ਗਿਆ।
ਹੁਣ ਵੀ ਤੁਸੀਂ ਦੇਖ ਲਓ ਜੀ, ਜਿਵੇਂ ਪਦਾਨ ਪੈ ਚੁੱਕੀ ਆ, ਉਹ ਸਪਰੇਆਂ ਇੱਕ ਦੋ ਰਹਿੰਦੀਆਂ ਝੋਨੇ ਨੂੰ ਹੋਣ ਵਾਲੀਆਂ, ਬਾਕੀ ਸਾਰਾ ਖਰਚਾ ਹੋਇਆ ਜ਼ਿਮੀਂਦਾਰ ਦਾ।
ਹੂੰ ਹੂੰ। ਅੱਛਾ, ਕਿਹੜੇ ਕਿਹੜੇ ਇਲਾਕਾ, ਕਿਹੜੇ ਕਿਹੜੇ ਪਿੰਡ ਆ ਹੋਰ ਜਿਹੜੇ ਇੱਥੇ ਪ੍ਰਭਾਵਿਤ ਆ ਜ਼ਿਆਦਾ?
ਤੇ ਧੀਰਾ ਘਾਰਾ ਆ, ਨਿਹਾਲਾ ਲਵੇਰਾ ਹੈਗਾ ਏ, ਬੰਡਾਲਾ ਏ, ਮੁੱਠਿਆਂ ਵਾਲਾ ਏ।
ਹੂੰ ਹੂੰ। ਜਿਹੜੇ ਜ਼ਿਆਦਾ ਪ੍ਰਭਾਵਿਤ ਆ।
ਤੇ ਹਾਂਜੀ, ਜਿਹੜੇ ਜ਼ਿਆਦਾ ਪ੍ਰਭਾਵਿਤ, ਜ਼ਿਆਦਾ ਧੀਰਾ ਘਰ ਦਾ ਨੁਕਸਾਨ ਹੋਣ ਡਿਆ ਏ ਪੈਲੀ ਦਾ। ਹਾਂਜੀ।
ਤੇ ਜੇ ਪਾਣੀ ਮੰਨ ਲਓ ਜਿਹਦਾ ਪੱਧਰ ਵਧਣ ਡਿਆ ਵਾ, ਜੇ ਵੱਧਦਾ ਤੇ ਹੋਰ ਕਿਹੜੇ ਪਿੰਡਾਂ ਦਾ ਨੁਕਸਾਨ ਹੋ ਸਕਦਾ ਲੱਗੇ?
ਹੋਰ ਗਾਂਹ ਬੰਡਾਲੇ ਤੋਂ ਗਾਂਹ ਜਿਹੜੀ ਰੋਡ ਜਾਂਦਾ ਉਹ ਗਾਂਹ ਹਾਮ ਚੱਕ, ਹਾਮ ਚੱਕ ਤੋਂ ਗਾਂਹ ਦੀ ਗਾਂਹ ਪਾਣੀ ਜਿਹੜਾ ਕਾਲੇ ਕੇ ਥਾੜ ਤਾਈਂ ਉਧਰ ਨੂੰ ਜਾਊ।
ਅੱਛਾ, ਇਹ ਉਧਰ ਨੂੰ ਚੜਦਾ ਜਾਂਦਾ ਪਾਣੀ, ਉਧਰ ਨੂੰ ਜੜੂਗਾ ਸਾਰਾ ਇਹ।
ਹਾਂਜੀ।
ਹੂੰ ਹੂੰ। ਇਹ ਕਿੰਨੀ ਵਾਰੀ ਵੇਖ ਚੁੱਕੇ ਹੋ ਮੰਜ਼ਰ ਪਾਣੀ ਦਾ ਤੁਸੀਂ ਹੁਣ ਤੱਕ?
ਪਾਣੀ ਤਾਂ ਵਾਹਵਾ ਚਿਰ ਹੋ ਗਿਆ, ਪੰਜ ਛੇ ਸਾਲ। ਉੱਨੀ 'ਚ ਵੀ ਆਇਆ, ਤੇਈ 'ਚ ਵੀ ਆਇਆ।
ਤੇਈ ਚ ਵੇਂਦੇ ਰਹਿੰਦੇ ਹੋ ਤੁਸੀਂ?
ਹਾਂਜੀ, ਚੌਵੀ ਦੇ ਵਿੱਚ ਵੀ ਉਹ ਨੀਵੀਆਂ ਥਾਵਾਂ 'ਤੇ ਪਾਣੀ ਆ ਗਿਆ ਸੀ, ਪੱਚੀ ਦੇ ਵਿੱਚ ਹੁਣ ਫੇਰ ਦੁਬਾਰਾ ਆ ਗਿਆ।
ਅੱਛਾ।
ਇਹ ਕੋਈ ਸਾਲ ਦੋ ਸਾਲ ਦਾ ਫਾਸਲਾ ਪੈਂਦਾ ਜੀ, ਕਈ ਵਾਰ ਤੇ ਸਾਲ ਦੋ ਸਾਲ ਦਾ ਵੀ ਨਹੀਂ ਪੈਂਦਾ, ਲਗਾਤਾਰ ਹੀ ਆਈ ਜਾਂਦਾ।
ਹਾਂਜੀ।
ਐਤਕੀਆਂ ਦੋ ਸਾਲ ਦਾ ਤੇਈ ਚ ਆਇਆ ਜਿਹੜਾ ਪੱਚੀ ਚ ਹੁਣ ਆਇਆ ਪਿਆ ਪਿਆ ਫਾਸਲਾ, ਕਈ ਵਾਰ ਲਗਾ ਲਗਾ ਲਗਾਤਾਰ ਹੀ ਆਈ ਆ।
ਆਪਣਾ ਪੁੱਤ ਜੀ ਨਾਮ ਕੀ ਜੀ?
ਜਸ਼ਨਦੀਪ ਸਿੰਘ ਜੀ ਨਾਲ।
ਪਿੰਡ ਕਿਹੜਾ ਤੁਹਾਡਾ?
ਪਿੰਡ ਧੀਰਾ ਘਾਰਾ ਜੀ।
ਧੀਰੇ ਕਰ ਰਹੇ ਤੇ ਹੋ ਤਾਂ ਤੁਸੀਂ ਇੱਥੇ ਵੈਸੇ ਹੀ ਘਰੋਂ ਬਾਹਰ ਆਏ ਹੋਏ ਹੋ ਕਿ ਜਾਂ ਕੋਈ ਸਹਿਯੋਗ ਵਾਸਤੇ ਜਾਂ ਕਿਹਾ ਗਿਆ ਤੁਹਾਨੂੰ?
ਸਹਿਯੋਗ ਵਾਸਤੇ ਆਏ ਜੀ। ਹਾਂਜੀ।
ਕਿਹੋ ਜਿਹਾ ਸਹਿਯੋਗ ਚਾਹੀਦਾ ਇਸ ਇਲਾਕੇ ਨੂੰ?
ਸਰ, ਸਾਨੂੰ ਡੰਗਰ ਮਾਲ ਦੀ ਸਹਾਇਤਾ ਚਾਹੀਦੀ ਹੈ ਜੀ।
ਮਾਲ ਡੰਗਰ ਵਾਸਤੇ
ਹਾਂਜੀ।
ਜਾਂ ਫੀਡ, ਚੋਕਰ, ਹਰਾ ਚਾਰਾ ਇਹੋ ਕਹਿ ਸਕਦੇ।
ਫੀਡ, ਹਾਂਜੀ, ਹਰਾ ਚਾਰਾ ਸਰ ਬਹੁਤ ਮਾੜਾ ਸਾਡੇ ਨਾਲ ਹੋ ਰਿਹਾ ਜੀ।
ਖਤਮ ਹੋ ਗਈ ਸਾਰੀ ਖਤ ਪੈਲੀ ਇੱਧਰਲੇ ਪਾਸੇ ਦੀ?
ਹਾਂਜੀ, ਖਤਮ ਹੋ ਗਈ, ਖਤਮ ਹੋ ਗਈ, ਸਭ ਖਤਮ ਹੋ ਗਿਆ ਜੀ।
ਹਾਂਜੀ।
ਝੋਨਾ।
ਝੋਨਿਆਂ ਦੇ ਉੱਤੋਂ ਦੀ ਪਾਣੀ ਟੱਪ ਰਿਹਾ ਇਸ ਟਾਈਮ ਤੇ।
ਹੂੰ ਹੂੰ ਹੂੰ।
ਆ ਤੁਹਾਡੇ ਸਾਹਮਣੇ ਆ, ਇੱਥੇ ਸਾਰੇ ਝੋਨੇ ਵਾਲੀ ਪੈਲੀਆਂ ਵਾ।
ਇਹ ਦੋ ਦਿਨ ਪਹਿਲੋਂ ਇਹ ਝੋਨਾ ਦਿਖਦਾ ਸੀ ਇਸ ਪੈਲੀ ਦੇ ਵਿੱਚ ਤੇ ਹਨਾ, ਅੱਜ ਕੁਝ ਨਹੀਂ ਦਿਖਾਈ ਦੇ ਰਿਹਾ।
ਹਾਂਜੀ ਹਾਂਜੀ, ਐਵੇਂ ਆ ਤੇ ਇੱਧਰ ਤੇ ਹਲੇ ਚਲੋ ਮੰਨ ਲਓ ਜਿਹੜੇ ਇੱਧਰ ਆ, ਉਸ ਤੋਂ ਵੀ ਜ਼ਿਆਦਾ ਮਤਲਬ ਉਦੋਂ ਦਿਖਣਾ ਹੀ, ਇਹ ਤੇ ਕੱਲ ਦਿਖਦਾ ਪਿਆ ਸੀ ਨਾ, ਤੇ ਅੱਜ ਕੱਲ ਦਾ ਪਾਣੀ ਵਧਿਆ ਤੇ ਖਤਮ ਹੋ ਗਿਆ ਸਾਡਾ। ਉਧਰ ਉਦਣ ਦਾ ਹੀ ਐਵੇਂ ਵਗਣ ਦਿਆ ਵਾ, ਮਤਲਬ ਕੱਲ ਦਾ। ਹਾਂਜੀ, ਉਦਣ ਦਾ ਐਵੇਂ ਕਿ ਢੱਕੇ ਹੋਏ ਝੋਨੇ ਥੱਲੇ ਗਲਣ ਲੱਗ ਪਏ ਹੁਣ, ਮੁੱਢ ਪਟੀਨ ਲੱਗ ਪਿਆ ਆਟੋਮੈਟਿਕ ਹੀ ਆਪੇ ਪਾਣੀ ਦੇ ਵਹਾਅ ਨਾਲ।
ਪੁੱਤਰ ਜੀ, ਕੀ ਨਾਂ ਜੀ ਆਪਣਾ? ਇੱਧਰ ਆ ਜਾਓ ਤੁਸੀਂ ਵੀ। ਕੀ ਨਾਂ ਜੀ?
ਪ੍ਰਭਜੋਤ ਸਿੰਘ ਜੀ।
ਪ੍ਰਭਜੋਤ, ਉਮਰ ਕਿੰਨੀ ਆ?
ਜੀ ਬਾਈ ਸਾਲ ਜੀ।
ਮੰਜ਼ਰ ਕਿੰਨੀ ਕਰੀ ਪਾਣੀ ਦਾ ਵੇਖ ਚੁੱਕੇ ਹੁਣ ਤੱਕ ਇਦਾਂ ਹੀ ਜਰਾ?
ਅਸੀਂ ਜੀ ਤਿੰਨ ਚਾਰ ਵਾਰਾਂ ਵੇਖ ਚੁੱਕੇ ਹਾਂ। ਇੱਕ ਉੱਨੀ ਚ ਆਇਆ ਜੀ, ਹੁਣ ਤੇਈ ਚ, ਬਾਅਦ ਚ ਹੁਣ ਫਿਰ ਪੱਚੀ ਚ ਆ ਗਿਆ ਜੀ।
ਇਸੇ ਤਰ੍ਹਾਂ
ਹਾਂਜੀ, ਤੇਈ ਚ ਬਹੁਤ ਜ਼ਿਆਦਾ।
ਹੀ ਲਾਭ ਲਾਪਰਵਾਹੀ ਕਿਹਦੀ ਮੰਨਦੇ ਹੋ? ਇਹ ਕੁਦਰਤੀ ਆਫਤ ਆ ਕਿ ਜਾਂ ਲਾਪਰਵਾਹੀ ਆ ਕੋਈ?
ਜੇ ਲਾ ਲਾਪਰਵਾਹੀ ਹੈ, ਦਰਿਆ ਆਪਣੇ ਜੀ ਇੰਨੀ ਇੰਨੀ ਰੇਤਾਂ ਪਈ ਆ, ਉੱਚਾ ਪਿਆ, ਜਦੋਂ ਪਾਣੀ ਮਾੜਾ ਜਿਹਾ ਵੀ ਆਉਂਦਾ ਤਾਂ ਆ ਜਾਂਦਾ। ਦਰਿਆ ਦੀ ਖਲਾਈ ਹੋਵੇ ਪਾਣੀ ਨਾ ਆਵੇ।
ਹਾਂਜੀ।
ਅੱਛਾ, ਦਰਿਆ ਦਾ ਪੱਧਰ ਉੱਚਾ ਵਾ ਹਨਾ? ਦਰਿਆ ਦਾ ਪੱਧਰ ਉੱਚਾ ਵਾ।
ਹਾਂ ਹਾਂਜੀ, ਦਰਿਆ ਦਾ ਪੱਧਰ ਉੱਚਾ ਹੈ।
ਇਹ ਪੈਲੀਆਂ ਦੇ ਬਰਾਬਰ ਹੋਇਆ ਪਿਆ ਹੁਣ।
ਇਹ ਸਰ ਸਰਕਾਰ ਦੀ ਅਣਗਹਿਲੀ ਏ, ਡੂੰਘਾ ਕਰਾ ਦੇਣ ਤੇ ਵਿੱਚ ਵਿੱਚ ਚੱਲੇ।
ਤੁਸੀਂ ਪੁੱਛਦੇ ਨਹੀਂ ਜਦੋਂ ਸਭ ਮੰਤਰੀ ਸਾਹਿਬ ਆਉਂਦੇ ਆ, ਐਮਐਲਏ ਸਾਹਿਬ ਆਉਂਦੇ ਆ ਕਿ ਸਾਨੂੰ ਆਹ ਚੀਜ਼ ਚਾਹੀਦੀ ਹੈ?
ਮੰਤਰੀਆਂ ਨੂੰ ਹਰੇਕ ਵਾਰ ਆਖੀਦਾ ਜੀ, ਮੰਤਰੀ ਜੀ ਇੱਥੋਂ ਫੋਟੋਆਂ ਖਿਚਾ ਕੇ ਬਾਅਦ ਵਾਪਸ ਚੱਲ ਜਾਂਦੇ ਆ ਕਿ ਕਰਾਂਗੇ ਕਰਾਂਗੇ।
ਫਿਰ
ਜਦੋਂ ਹੁਣ ਫਿਰ ਪਾਣੀ ਆਇਆ, ਫਿਰ ਇਹਨਾਂ ਇੱਥੇ ਆਉਣਾ ਵਾ, ਫੋਟੋਆਂ ਖਿਚਾਉਣੀਆਂ ਵਾਪਸ।
ਹੂੰ ਹੂੰ ਹੂੰ।
ਹਾਂਜੀ।
ਅੱਛਾ, ਇੱਕ ਬੰਨ ਵਾ ਜਿਹੜਾ ਪਿਛਲੇ ਪਾਸੇ ਸ਼ਾਇਦ ਬੰਨ ਦਾ ਵੀ ਡਰ ਵਾ ਕਿ ਟੁੱਟ ਗਿਆ ਤਾਂ ਬਹੁਤ ਵੱਡਾ ਇਲਾਕੇ 'ਚ ਨੁਕਸਾਨ ਹੋਊਗਾ। ਫਿਰ ਵੀ ਮੈਂ ਅੱਜ ਬੰਡਾਲੇ ਖੜਾ ਸੀ ਕਿਸ ਘਰ ਦੇ ਵਿੱਚ ਤੇ ਉਹਨਾਂ ਦੱਸਿਆ ਸੀ ਕਿ ਜੇ ਇਧਰਲੇ ਪਾਸੇ ਬੰਨ ਟੁੱਟਦਾ ਤਾਂ ਕਈ ਪਿੰਡਾਂ ਨੂੰ ਰੋੜ ਪੈ ਜਾਊਗਾ ਇਧਰਲੇ ਪਾਸੇ।
ਹਾਂਜੀ, ਉਹ ਬੰਡਾਲੇ ਬੰਨ ਬੰਨਾ ਬੰਨਿਆ ਜਾ ਰਿਹਾ ਨਾ, ਅੱਗੇ ਵਾਲੀਆਂ ਫਸਲਾਂ ਤੋੜ ਦਿਖਦੀਆਂ ਸੀ, ਉਧਰੋਂ ਪਾਣੀ ਆਉਂਦਾ ਸੀ, ਸਾਰੀਆਂ ਫਸਲਾਂ ਬਰਬਾਦ ਹੁੰਦੀਆਂ ਸੀ। ਉਹਨਾਂ ਨੂੰ ਆਪਦਾ ਜਿੰਨੇ ਕੁ ਏਰੀਏ ਨੇ ਕਰਕੇ ਹਾਂਜੀ ਬੰਨ ਲਿਆ।
ਬੰਨ ਲਿਆ ਵਾ।
ਤੇ ਇੱਥੋਂ ਹੁਣ ਤਿੰਨ ਚਾਰ ਕਿੱਲਿਆਂ ਦਾ ਰਹਿੰਦਾ ਬੰਨ, ਉਹ ਵੱਜਣ ਵਾਲਾ, ਉਹ ਜ਼ਿਆਦਾ ਵੱਜਣ ਵਾਲਾ ਵਾ, ਉਹ ਡੂੰਘਾ ਥਾਂ ਵਾ ਤੇ ਉਹ ਸਰਕਾਰ ਹੀ ਬੰਨ ਸਕਦੀ ਮਟਰੇ ਲਾ ਕੇ ਆਪ। ਅੱਗੇ ਕੀ ਸਾਡੀਆਂ ਫਸਲਾਂ ਬਰਬਾਦ ਹੋ ਜਾਂਦੀਆਂ ਤੇ ਇੰਨੀ ਖੇਚਲ ਨਹੀਂ ਹੁੰਦੀ, ਪੈਸਾ ਨਹੀਂ ਲੱਗਦਾ ਆਪ। ਹਾਂਜੀ।
ਹਾਂ, ਇੱਥੋਂ ਭਾਈ ਸਾਹਿਬ ਆਏ ਉਧਰੋਂ ਪਾਣੀ ਚੋਂ ਲੰਘ ਕੇ। ਅ, ਗੁਰਫਤਿਹ ਸਾਂਝ ਕਰਦੇ ਹਾਂ ਭਾਈ ਸਾਹਿਬ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜਾ ਪਿੰਡ 'ਚ ਭਾਈ ਸਾਹਿਬ?
ਧੀਰਾ ਘਰ ਹੈ ਜੀ। ਹਾਂਜੀ।
ਕੀ ਕਰਦੇ ਹੋਣੇ ਤੁਸੀਂ, ਖੇਤੀਬਾੜੀ ਕਿ ਜਾਂ ਗ੍ਰੰਥੀ ਸਿੰਘ ਜੀ?
ਗ੍ਰੰਥੀ ਸਿੰਘ ਦੀ ਡਿਊਟੀ ਹੈ ਜੀ। ਹਾਂਜੀ, ਗੁਰਦੁਆਰਾ ਸਾਹਿਬ ਬਾਬਾ ਜੀਵਨ ਸਿੰਘ ਦਾ ਗੁਰਦੁਆਰਾ ਸਾਹਮਣੇ ਚੌਂਕ ਜੀ।
ਕਿਹੜੇ ਗੁਰਦੁਆਰਾ ਸਾਹਿਬ ਹੋ ਤੁਸੀਂ? ਅੱਛਾ, ਜਿਹੜਾ ਸਾਹਮਣੇ ਚੌਂਕ ਦੇ ਵਿੱਚ ਗੁਰਦੁਆਰਾ ਸਾਹਿਬ।
ਜੀ ਜੀ।
ਕਿੰਨੇ ਚਿਰ ਤੋਂ ਸੇਵਾਵਾਂ ਦੇ ਰਹੇ ਹੋ ਤੁਸੀਂ?
ਸੋਲਾਂ ਸਾਲ ਹੋ ਚੱਲੇ ਜੀ।
ਅੱਛਾ, ਇਸੇ ਗੁਰਦੁਆਰਾ ਸਾਹਿਬ।
ਹਾਂਜੀ।
ਅੱਛਾ, ਸੋਲਾਂ ਸਾਲ ਦੇ ਵਿੱਚ ਇਹ ਮੰਜ਼ਰ ਕਿੰਨੀ ਕਰੀਬ ਵੇਖ ਚੁੱਕੇ ਹੋ ਪਾਣੀ ਦਾ ਤੁਸੀਂ?
ਸੱਤ ਵਾਰੀ ਹੋ ਚੁੱਕਿਆ ਜੀ।
ਸੋਲਾਂ ਸਾਲਾਂ 'ਚ ਤੁਸੀਂ ਸੱਤ ਵਾਰੀਆਂ ਮੰਜ਼ਰ ਵੇਖਿਆ।
ਹਾਂਜੀ।
ਇਹ 'ਚ ਅਹ, ਕਮੀ ਕਿੱਥੇ ਲੱਗਦੀ ਆ? ਲੋਕਾਂ ਦੇ ਵਿੱਚ ਕਮੀ ਆ, ਸਰਕਾਰ 'ਚ ਕਮੀ ਆ ਕਿ ਕੁਦਰਤੀ ਆਫਤ ਕਹਿ ਸਕਦੇ ਹਾਂ?
ਇਹ ਕੁਦਰਤੀ ਆਫਤ ਜਿਹੜੀ ਹੈ ਜੀ, ਉਹਦੇ ਨਾਲ ਨਜਿੱਠਣਾ ਸਰਕਾਰ ਦਾ ਕੰਮ ਹੈ, ਨਜਿੱਠ ਸਕਦੇ ਨੇ।
ਹਾਂ, ਬਿਲਕੁਲ।
ਜਿਹੜਾ ਪਾਣੀ ਹੈਡ ਤੋਂ ਛੱਡਿਆ ਜਾਂਦਾ, ਜਦੋਂ ਯਕਦਮ ਛੱਡਿਆ ਜਾਂਦਾ, ਉਹਨੂੰ ਤਰੀਕੇ ਨਾਲ ਵੀ ਕੱਢ ਸਕਦੇ ਆ ਜੀ।
ਹੂੰ ਹੂੰ ਹੂੰ
ਆਹ ਮਹੀਨਾ ਜਿਹੜਾ ਹੈ, ਜਦੋਂ ਅ, ਸਾਉਣ ਚੜ੍ਹਦਾ, ਸਾਉਣ ਭਾਦਰੋਂ, ਇਹ ਦੋਵੇਂ ਮਹੀਨੇ ਪਾਣੀ ਕਿਸੇ ਨੂੰ ਵੀ ਹ- ਰਾਜਸਥਾਨ ਨੂੰ, ਗੰਗਾ ਨਗਰ ਨੂੰ ਦੇ ਸਕਦੇ ਨੇ।
ਹੂੰ ਹੂੰ
ਕੋਈ ਨੀਚੇ ਤੋਂ ਅ, ਫਾਜ਼ਿਲਕਾ ਏਰੀਏ ਚੋਂ ਨਹਿਰ ਕੱਢ ਸਕਦੇ ਨੇ,
ਹਾਂ, ਨਿਕਾਸੀ ਹੋ ਜੇ ਪਾਣੀ ਦੀ।
ਨਿਕਾਸੀ ਕਰ ਦੇਣ ਤੇ ਪਾਣੀ ਇਹ ਜਿਹੜਾ ਹੈ ਕਿਸਾਨ ਬਚ ਸਕਦੇ ਨੇ।
ਹੂੰ।
ਤੇ ਨਹੀਂ ਤਾਂ ਕੋਈ ਹੱਲ ਨਹੀਂ। ਸਰਕਾਰ ਦਾ ਹੱਥ ਨੱਬੇ ਪਰਸੈਂਟ ਹੈ ਜੀ, ਕੁਦਰਤੀ ਜਿਹੜਾ ਹੈ ਉਹ ਦਸ ਪਰਸੈਂਟ ਹੈ
ਕੁਦਰਤ ਤੇ ਵੈਸੇ ਵੀ ਜੇ ਆਪਾਂ ਗੱਲ ਕਰੀਏ, ਸਾਉਣ ਭਾਦੋਂ ਤੇ ਹੈ ਹੀ ਮੀਂਹਾਂ ਦੇ ਦਿਨ ਹੁੰਦੇ ਸੀ ਹਨਾ।
ਜੀ।
ਇਹ ਤੇ ਆਪਾਂ ਸੁਣਦੇ ਵੀ ਆ ਅਕਸਰ ਬਾਰਾਂ ਮਹੀਨੇ ਜਦੋਂ ਗੱਲ ਕਰਦੇ ਆ ਨਾ, ਜਦੋਂ ਸਾਉਣ ਭਾਦੋਂ ਦਾ ਜ਼ਿਕਰ ਆਉਂਦਾ ਤਾਂ ਤੁਹਾਨੂੰ ਪਤਾ ਹੁੰਦਾ ਕਿ ਸਾਉਣ ਭਾਦੋਂ ਤੇ ਮੀਂਹ ਪੈਣੇ ਹੀ ਪੈਣੇ ਆ। ਉਹ ਤੇ ਮੈਦਾਨੀ ਇਲਾਕਾ ਹੋਵੇ ਭਾਵੇਂ ਪਹਾੜੀ ਇਲਾਕਾ ਹੋਵੇ, ਜਿੱਥੇ ਵੀ ਆ ਮੀਂਹ ਆਉਣਾ ਹੀ ਆਉਣਾ।
ਬਿਲਕੁਲ ਜੀ, ਬਿਲਕੁਲ ਇਸੇ ਤਰ੍ਹਾਂ ਹੈ ਜੀ। ਮੀਂਹ ਤਾਂ ਬੰਨੋਂ ਪਾਰ ਵੀ ਜਿਹੜੀਆਂ ਫਸਲਾਂ ਉਹ ਵੀ ਮੀਂਹ ਨੇ ਖਰਾਬ ਕਰ ਦੇਣੀਆਂ ਜੇਕਰ ਉਹ ਕੁਦਰਤੀ ਕਰੇ ਤਾਂ। ਜਿਹੜਾ ਇਹ ਇਲਾਕਾ ਹੈ, ਇਹਦੇ ਚ ਕੁਝ ਇਲਾਕਾ ਬਚ ਵੀ ਜਾਂਦਾ ਹੈ, ਜਿਵੇਂ ਆ ਸਾਰਾ ਧੀਰਾ ਘਰ ਹੈ ਜਿਹੜਾ, ਖਾਸ ਕਰਕੇ ਫਸਲਾਂ ਮਰ ਜਾਂਦੀਆਂ ਇੱਥੇ।
ਹੂੰ। ਧੀਰਾ ਘਾਰਾ ਜ਼ਿਆਦਾ ਪ੍ਰਭਾਵਿਤ ਹੋ ਰਿਹਾ ਹਰ ਸਾਲ ਹੀ?
ਹਾਂਜੀ, ਧੀਰਾ ਘਾਰਾ ਹਰ ਸਾਲ ਜ਼ਿਆਦਾ ਪ੍ਰਭਾਵਿਤ ਹੁੰਦਾ ਜੀ।
ਹੂੰ
ਇਹਦੀ ਜਦੋਂ ਮਰਜ਼ੀ ਇਹਦੀ ਇਨਕੁਆਇਰੀ ਕਰ ਸਕਦੇ ਨੇ। ਇਹ ਇਲਾਕਾ ਬਹੁਤ ਜ਼ਿਆਦਾ ਇਹ ਮਰ ਜਾਂਦਾ।
ਹੂੰ
ਤੇ ਬਾਕੀ ਇਲਾਕੇ ਵੀ ਚਲੋ ਡੁੱਬਦਾ ਜ਼ਰੂਰ ਹੈ ਨਾਲ, ਪਰ ਪ੍ਰਭਾਵਿਤ ਜ਼ਿਆਦਾ ਇਹ ਹੁੰਦਾ ਧੀਰਾ ਘਾਰਾ।
ਅੱਛਾ, ਇਹ ਦੱਸਿਓ ਕਿ ਇੰਨੇ ਚਿਰ ਦੇ ਵਿੱਚ ਲੰਮੇ ਸਮੇਂ ਤੋਂ ਤੁਸੀਂ ਗੁਰਦੁਆਰਾ ਸਾਹਿਬ ਸੇਵਾਵਾਂ ਦੇ ਰਹੇ ਹੋ, ਸੰਸਥਾਵਾਂ ਪਹੁੰਚਦੀਆਂ ਵਾ ਉੱਥੇ, ਸਰਕਾਰ ਵੱਲੋਂ ਕਿਹੋ ਜਿਹੀ ਰਾਹਤ ਸਮੱਗਰੀ ਦਿੱਤੀ ਜਾਂਦੀ ਹੈ ਇੱਥੇ?
ਜੀ ਜੀ। ਸਰਕਾਰ ਵੱਲੋਂ ਵੇਖੋ ਜੀ, ਕੁਝ ਕੁ ਚੀਜ਼ਾਂ ਹੋਣਗੀਆਂ ਜਿਹੜੀਆਂ ਬਹੁਤ ਘੱਟ ਘਰਾਂ ਤੱਕ ਪਹੁੰਚਦੀਆਂ ਨੇ, ਪਰ ਜਿਹੜੀ ਸੰਸਥਾ ਵੱਲੋਂ ਉਹ ਕੋਈ ਘਰ ਨਹੀਂ ਛੱਡਿਆ ਗਿਆ।
ਸੰਸਥਾਵਾਂ ਕਰਦੀਆਂ ਫਰਜ਼ ਨਿਭਾ, ਜੋ ਸਰਕਾਰਾਂ ਦੇ ਫਰਜ਼ ਆ ਉਹ ਸੰਸਥਾਵਾਂ ਨਿਭਾ ਰਹੀਆਂ, ਇਹੋ ਕਹਿ ਸਕਦੇ ਹਾਂ।
ਹਾਂਜੀ, ਸੰਸਥਾ ਵੱਲ। ਜੀ ਜੀ ਬਿਲਕੁਲ ਜੀ, ਬਿਲਕੁਲ। ਹਾਂਜੀ, ਉਹ ਇਨਸਾਨੀਅਤ ਸਮਝ ਕੇ, ਇਹ ਕਿਸਾਨਾਂ ਦੀ ਤੇ ਮਜ਼ਦੂਰਾਂ ਦੀ ਮਜਬੂਰੀ ਸਮਝ ਕੇ ਕਰ ਰਹੇ ਨੇ ਤੇ ਸਰਕਾਰ ਉਹਨਾਂ ਦਾ ਫਾਇਦਾ ਉਠਾਉਂਦੀ ਹੈ।
ਅੱਛਾ, ਇਹ ਕਿੰਨੇ ਗੁਰਦੁਆਰਾ ਸਾਹਿਬ ਇੱਧਰਲੇ ਪਾਸੇ ਤੁਹਾਡੇ ਲਾਗੇ ਲਾਗੇ ਨੇੜੇ ਦੇ ਜਿਹੜੇ ਤੁਸੀਂ ਗ੍ਰੰਥੀ ਸਿੰਘ ਪ੍ਰਭਾਵਿਤ ਹੈ?
ਇੱਥੇ ਪੰਜ ਗੁਰਦੁਆਰੇ ਹੈ ਜੀ।
ਪੰਜ ਗੁਰਦੁਆਰਾ।
ਹਾਂਜੀ
ਮੈਂ ਨਾ ਅਸੀਂ ਪਰਸੋਂ ਜਾ ਰਹੇ ਸੀ, ਮੇਰਾ ਵੀਰ ਗੁਰਮੀਤ ਸਿੰਘ ਸੇਵਾਵਾਂ ਨਿਭਾ ਰਿਹਾ, ਤੇ ਉਹ ਮੈਨੂੰ ਪਤਾ ਕੀ ਜਾਂਦਾ ਕਹਿ ਰਿਹਾ ਸੀ, ਪਹਿਲਾਂ ਕਹਿੰਦਾ ਕਿ ਗ੍ਰੰਥੀ ਸਿੰਘਾਂ ਵਾਸਤੇ ਤੇ ਅਸੀਂ ਤੁਸੀਂ ਪੰਜ ਹੀ ਗ੍ਰੰਥੀ ਸਿੰਘਾਂ ਸਾਹਿਬਾਨਾਂ ਨੂੰ ਬੁਲਾ ਲਓ ਤੁਸੀਂ ਇੱਥੇ, ਤੇ ਉਹ ਘਰ ਦੇ ਵਿੱਚ ਗੱਡੀ ਖੜੀ ਆ, ਉੱਥੋਂ ਕੁਛ ਸੇਵਾਵਾਂ ਵਾ ਕੇਵਲ ਗ੍ਰੰਥੀ ਸਿੰਘਾਂ ਵਾਸਤੇ ਹਨ, ਉਹ ਜ਼ਰੂਰ।
ਜੀ। ਜੀ। ਠੀਕ ਹੈ ਜੀ।
ਤੇ ਮੈਂ ਗੁਰਮੀਤ ਦਾ ਵੀ ਧੰਨਵਾਦ ਕਰੂੰਗਾ, ਬੇਸ਼ੱਕ ਕੈਮਰੇ ਤੋਂ ਸੇਵਾਵਾਂ ਵਾ। ਕਈ ਚੀਜ਼ਾਂ ਹੁੰਦੀਆਂ ਜਦੋਂ ਅਸੀਂ ਟੀਮ ਸਲਾਹ ਕਰਦੀ ਆ ਨਾ ਉਦੋਂ ਯਾਦ 'ਚ ਆਉਂਦੀਆਂ, ਤੇ ਵੀਰ ਨੇ ਜਾਂਦਾ ਕਿਹਾ ਸੀ ਕਿ ਅਸੀਂ ਪਹਿਲਾਂ ਗ੍ਰੰਥੀ ਸਾਹਿਬਾਨਾਂ ਵਾਸਤੇ ਜ਼ਰੂਰ ਲੈ ਕੇ ਚੱਲੀਏ, ਤੇ ਸਾਡੇ ਵੱਲੋਂ ਤਿਲ ਫੁੱਲ ਪ੍ਰਵਾਨ ਕਰ ਲਿਓ ਜੀ। ਬਾਕੀ ਮੈਂ ਨੰਬਰ ਦੇ ਕੇ ਜਾਊਂਗਾ, ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਸਹਿਯੋਗ ਦੀ ਲੋੜ ਹੋਵੇ, ਠੀਕ ਹੈ ਜੀ, ਤੇ ਉਸ ਨੰਬਰ ਤੁਸੀਂ ਸੰਪਰਕ ਕਰਿਓ, ਅਸੀਂ ਪਹੁੰਚਦਾ ਕਰਾਂਗੇ, ਕਿਉਂਕਿ ਲੋੜ ਤੇ ਹਰ ਇੱਕ ਚੀਜ਼ ਦੀ ਹਰ ਇੱਕ ਹੈਗੀ ਆ, ਪਰ ਅਸੀਂ ਗ੍ਰੰਥੀ ਸਿੰਘ ਸਾਹਿਬਾਨਾਂ ਨੂੰ ਕੁਛ ਖਾਸ ਤੁਹਾਡੇ ਵਾਸਤੇ ਜੇ ਕੁਛ ਕਰ ਸਕਦੇ ਹੋਈਏ ਤਾਂ ਠੀਕ ਹੈ ਜੀ।
ਠੀਕ, ਧੰਨਵਾਦ। ਬਿਲ ਬਿਲਕੁਲ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ, ਕਿਉਂਕਿ ਗ੍ਰੰਥੀ ਸਿੰਘਾਂ ਦੀ ਸੰਗਤ ਵੀ ਸੇਵਾ ਬਹੁਤ ਕਰਦੀ, ਪਰ ਆਪ ਜੀ ਜਿਹੜਾ ਵੱਧ ਚੜ੍ਹ ਕੇ ਕਰੋਗੇ ਉਹ ਇੱਕ ਵੱਖਰਾ ਜਜ਼ਬਾ ਹੈ ਵੀ ਅਸੀਂ ਗ੍ਰੰਥੀ ਸਿੰਘਾਂ ਵਾਸਤੇ ਸੋਚ ਰਹੇ ਹਾਂ ਤੁਸੀਂ ਪਾਸੇ ਤੋਂ ਹੀ। ਤੇ ਬਾਕੀ ਬਹੁਤ ਪ੍ਰਭਾਵਿਤ ਹੁੰਦੇ ਗ੍ਰੰਥੀ ਵੀ ਨਾਲ, ਕਿਉਂਕਿ ਇਹੋ ਹੀ ਫਸਲ ਗ੍ਰੰਥੀ ਸਿੰਘਾਂ ਨੂੰ ਮਿਲਣੀ ਸੀ ਇਸੇ ਦੇ ਵਿੱਚੋਂ ਹੀ।
ਬਿਲਕੁਲ ਬਿਲਕੁਲ ਜੀ। ਅਸੀਂ ਜੀ ਅਕਾਲ ਚੈਨਲ ਵੱਲੋਂ ਜੋ ਤਿਲ ਫੁੱਲ ਆ ਜੋ ਸੰਗਤ ਸਾਨੂੰ ਦਿੰਦੀ ਆ, ਕਿਉਂਕਿ ਅਸੀਂ ਮਾਧਿਅਮ ਆ, ਸੰਗਤ ਚੈਨਲ ਨੂੰ ਮਾਣ ਬਖਸ਼ਦੀ ਆ, ਤੇ ਸਾਡੇ ਵੱਲੋਂ ਤਿਲ ਫੁੱਲ ਆ, ਤੁਸੀਂ ਬਾਕੀ ਗ੍ਰੰਥੀ ਸਿੰਘਾਂ ਨੂੰ ਬੁਲਾ ਲਿਓ ਤੇ ਜ਼ਰੂਰ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰੋ ਇਹ ਲੋਕ ਜਿਹੜੇ ਆ ਉਹ ਬਚਾਅ ਹੋਵੇ ਤੇ ਚੜ੍ਹਦੀ ਕਲਾ 'ਚ ਰਹਿਣ।
ਠੀਕ ਜੀ।
ਠੀਕ ਹੈ,
ਠੀਕ ਹੈ ਜੀ, ਹਾਂਜੀ।
ਧੰਨਵਾਦ ਬਾਬਾ ਜੀ। ਇਸ ਟਾਈਮ ਇਲਾਕੇ ਦਾ ਤੁਸੀਂ ਮੰਜ਼ਰ ਵੇਖ ਰਹੇ ਹੋ, ਤੇ ਮੈਂ ਕੋਸ਼ਿਸ਼ ਕੀਤੀ ਸੀ, ਆਪਾਂ ਲਾਸਟ ਟਾਈਮ ਜਦੋਂ ਆਏ ਸੀ ਤੇ ਕੁਛ ਇਲਾਕੇ ਦੇ ਮੋਹਤਬਰ ਸੱਜਣਾਂ ਨਾਲ ਗੱਲ ਕੀਤੀ ਸੀ, ਤੇ ਅੱਜ ਇਹ ਨੌਜਵਾਨ ਹੀ ਆ ਸਾਡੇ ਨਾਲ। ਅੱਜ ਕੋਸ਼ਿਸ਼ ਕੀਤੀ ਕਿ ਨੌਜਵਾਨਾਂ ਦੇ ਦਿਲ ਫਰੋਲਣ ਦੀ ਕਿ ਨੌਜਵਾਨ ਕੀ ਕਹਿੰਦੇ ਆ। ਜਿੱਥੇ ਕੁਦਰਤੀ ਆਫਤ ਦੀ ਗੱਲ ਕੀਤੀ ਆ, ਬਾਬਾ ਜੀ ਨੇ ਸਾਫ਼ ਹੀ ਕਹਿ ਦਿੱਤਾ ਕਿ ਕੁਦਰਤੀ ਆਫਤ ਨੂੰ ਰੋਕਿਆ ਜਾ ਸਕਦਾ ਤੇ ਰੋਕਣ ਦਾ ਹੱਲ ਵੀ ਦੱਸਤਾ। ਵੇਖਦੇ ਆ ਸਰਕਾਰ ਕਿੰਨੀ ਕੁ ਸੁਹਿਰਦ ਹੁੰਦੀ ਆਉਣ ਵਾਲੇ ਸਮੇਂ ਦੇ ਵਿੱਚ। ਬੰਨ ਇਸ ਟਾਈਮ ਦੇ ਉੱਤੇ ਬੰਡਾਲੇ ਵਾਲੇ ਬੰਨ ਤੇ ਬਾਬਾ ਜੀ ਖੜੇ ਸੀ, ਤੇ ਇੱਕ ਵੀਰ ਨੇ ਸਾਨੂੰ ਵੇਖ ਕੇ ਕਹਿੰਦਾ ਕਿ ਇੱਧਰਲੇ ਪਾਸੇ ਬੰਡਾਲੇ ਵਾਲਾ ਬੰਨ ਵੀ ਟੁੱਟਣ ਕਿਨਾਰੇ ਹੋਇਆ ਵਾ, ਤੇ ਉੱਧਰ ਤੋੜੇ ਲੈ ਕੇ ਜਾਣ ਡੇ ਸੀ ਮਿੱਟੀ ਨਾਲੋਂ ਭਰ ਭਰ ਕੇ ਨਾ, ਤੇ ਉਹਦਾ ਵੀ ਅਸਰ ਜੇ ਉੱਧਰਲੇ ਪਾਸੇ ਕੋਈ ਨੁਕਸਾਨ ਹੁੰਦਾ ਤੇ ਮੈਨੂੰ ਲੱਗਦਾ ਇੱਧਰ ਜ਼ਿਆਦਾ ਹੋਊਗਾ ਫਿਰ।
ਜੀ ਬਿਲਕੁਲ ਜੀ, ਬਿਲਕੁਲ। ਉਹ ਪਾਣੀ ਦਾ ਜਿਹੜਾ ਚੜਾਅ ਤਾਂ ਚੜਿਆ ਹੋਇਆ, ਉਹ ਨਿੱਜੀ ਬੰਨ ਇੱਕਰੀ ਸਰਕਾਰ ਵੱਲੋਂ ਜਾਂ ਕੋਈ ਮਦਦ ਕੀਤੀ ਗਈ ਹੋਵੇ ਉਹ ਕੁਝ ਕਹਿ ਨਹੀਂ ਸਕਦੇ। ਬਾਕੀ ਪਰਿਵਾਰ ਜਿਹੜੇ ਉੱਥੇ ਪੈਲੀਆਂ ਵਾਲੇ, ਉਹਨਾਂ ਨੇ ਕੀਤੀ ਹੋਈ।
ਲੋਕ ਹੀ ਕਰਦੇ ਆ ਉਹ ਲੋ ਅੱਜ ਵੀ ਉਹ ਲੋਕ ਲੱਗੇ ਹੋਏ ਆ, ਉਹ ਘਰ ਪਰਤੀ ਗੁਰਦੁਆਰਾ ਸਾਹਿਬ 'ਚ ਪ੍ਰਸ਼ਾਦੇ ਪਾਣੀ ਚੱਲ ਰਹੇ ਆ ਤੇ ਉਹ ਬੀਬੀਆਂ ਉੱਥੇ ਲੈ ਕੇ ਪਹੁੰਚਦੀਆਂ ਵਾ।
ਜੀ ਜੀ ਜੀ,
ਤੇ ਅੱਜ ਵੀ ਉਹ ਲੋਕ ਸੀ, ਪਿੰਡ ਦੇ ਲੋਕ ਹੀ ਸੀ, ਦੱਸ ਰਹੇ ਸੀ ਕਿ ਉਹ ਨੌਜਵਾਨ ਜਿਹੜੇ ਆ ਉਹ ਬੰਨ ਤੇ ਜਾ ਕੇ ਉਹ ਬੰਨ ਬੰਨਣ ਡਏ ਆ।
ਹਾਂਜੀ ਬਿਲਕੁਲ ਜੀ, ਉਹ ਆਪ ਹੀ ਸੇਵਾ ਕਰ ਰਹੇ ਨੇ। ਬਚਾਅ ਉਹਦੇ ਨਾਲ ਹੋ ਰਿਹਾ ਹੈ ਕੁਝ ਘਰਾਂ ਦਾ, ਫਸਲ ਦਾ ਤੇ ਚਲੋ ਹੋ ਹੀ ਗਿਆ ਜੀ, ਤੇ ਘਰ ਨਾ ਰੁੜਨ ਉਸ ਵਾਸਤੇ ਉਹ ਕੁਝ ਉਪਰਾਲਾ ਕਰ ਰਹੇ ਨੇ ਜੀ।
ਹੋਰ ਜੀ, ਤੁਹਾਡਾ ਕੀ ਸ਼ੁਭ ਨਾਮ ਜੀ?
ਗੁਰਜੰਟ ਸਿੰਘ।
ਗੁਰਜੰਟ ਸਿੰਘ, ਕਿਹੜਾ ਪਿੰਡ ਆ?
ਧੀਰਾ ਘਾਰਾ ਹੈ।
ਅਹ ਸਭ ਤੋਂ ਵੱਧ ਪ੍ਰਭਾਵਿਤ ਧੀਰਾ ਘਾਰਾ ਹੋ ਗਿਆ ਇਸ ਟਾਈਮ ਦੇ ਉੱਤੇ।
ਹਾਂਜੀ ਹਾਂਜੀ, ਇਹ ਤਾਂ ਜਮਾਂ ਦਰਿਆ ਦੇ ਕੰਢੇ ਦੇ ਉੱਤੇ ਪੈ ਜਾਂਦਾ ਧੀਰਾ ਘਾਰਾ।
ਨਾਲ ਕਿਹੜੇ ਕਿਹੜੇ ਹੋਰ ਪਿੰਡ ਪ੍ਰਭਾਵਿਤ ਆ?
ਨਾਲ ਨਿਹਾਲਾ ਲਵੇਰਾ ਪਿੰਡ ਇੱਕ ਪੈ ਜਾਂਦਾ ਜੀ, ਟੱਲੀ ਗੁਲਾਮ, ਬੰਡਾਲਾ, ਬੰਨ ਦੇ ਨਾਲ ਨਾਲ ਕਾਫੀ ਪਿੰਡ ਜਿਹੜੇ ਪੈ ਜਾਂਦੇ ਨੇ।
ਕਿਹੜੀਆਂ ਚੀਜ਼ਾਂ ਦੀ ਅੱਜ ਲੋੜ ਆ, ਜੇ ਸੰਸਥਾਵਾਂ ਲੈ ਕੇ ਆਉਣ, ਕਿਹੜੀਆਂ ਚੀਜ਼ਾਂ ਜ਼ਿਆਦਾ ਲੋੜ ਆ ਇਸ ਟਾਈਮ?
ਲੋੜ ਦਾ ਤਾਂ ਜੇ ਹਿਸਾਬ ਲਾਈਏ ਤਾਂ ਜੀ ਹਰ ਹਰ ਕਿਸੇ ਚੀਜ਼ ਦੀ ਲੋੜ, ਜੇ ਤੁਹਾਨੂੰ ਪਤਾ ਹੀ ਹੈ ਘਰ ਵਿੱਚ ਜਿਹੜੀਆਂ ਚੀਜ਼ਾਂ ਦੀ ਲੋੜ, ਹਰ ਚੀਜ਼ ਦੀ ਲੋੜ ਹੀ ਹੈ।
ਹਰ ਕਿਸ ਤਰ੍ਹਾਂ ਦੀ।
ਬਾਕੀ ਆਉਣ ਜਾਣ ਦਾ ਜ਼ਿਆਦਾ ਔਖਾ ਹੋ ਰਿਹਾ ਵੀ ਕਿਸੇ ਨੂੰ ਲੈ ਕੇ ਆਉਣਾ ਜਾਣਾ, ਬੱਚਿਆਂ ਦੀ ਪੜ੍ਹਾਈ।
ਤੇ ਮਿਲੇ ਨੇ ਕੋਈ ਅਗਨ ਬੋਰਡ ਸਰਕਾਰ ਵੱਲੋਂ ਦਿੱਤੀਆਂ ਨੇ, ਪ੍ਰੋਵਾਈਡ ਨਹੀਂ ਕਰਾਈਆਂ ਗਈਆਂ?
ਨਾ ਜੀ ਨਾ, ਕੋਈ ਨਹੀਂ। ਇੱਕੋ ਬੇੜੀ ਉਹ ਦੋ ਹਜ਼ਾਰ ਪਤਾ ਨਹੀਂ ਬਾਰਾਂ ਦੀ ਕਿ ਤੇਰਾਂ ਦੀ ਪਈ ਹੈ, ਉਹ ਵੀ ਟੁੱਟੀ ਪਈ ਹੈ।
ਹੂੰ
ਪ- ਪਹਿਲਾਂ ਘੰਟਾ ਪਾਣੀ ਕੱਢਣਾ ਪੈਂਦਾ ਉਹਦੇ ਚੋਂ, ਫਿਰ ਜਾ ਕੇ ਚੱਲਦੀ ਹੈ।
ਹੂੰ। ਪਰ ਇਹ ਵੀ ਇਹ ਵੀ ਮੋਟਰਾਂ ਨਾ ਚੱਲਦੀ, ਇਹ ਤੇ ਚੱਪੂ ਦੇ ਨਾਲ ਹੋ ਨਾ, ਵੱਧ ਪਾਣੀ ਤੇ ਵੀ ਚੱਲਣਾ ਮੁਸ਼ਕਲ ਹੋ ਜਾਊਗੀ, ਇਹ ਵੀ ਲੱਗਦਾ।
ਹਾਂਜੀ ਹਾਂਜੀ ਹਾਂਜੀ, ਹੱਥ ਨਾਲ ਚੱਲਦੀ ਹੈ ਉਹ ਵੀ, ਜਿੰਨਾ ਵਾਂਸ ਲੰਮਾ ਹੋਊਗਾ, ਜ਼ਿਆਦਾ ਪਾਣੀ 'ਚ ਤਾਂ ਉਹ ਵੀ ਨਹੀਂ ਚੱਲਣੀ ਜੀ, ਉਹ ਵੀ ਰੁੜ ਸਕਦੀ ਹੈ।
ਬਾਬਾ ਜੀ, ਫਰਜ਼ ਹੁੰਦੇ ਵੈਸੇ ਸਰਕਾਰਾਂ ਦੇ ਤੇ ਪਹਿਲੋਂ ਠਿੱਲ ਦੇਣੀ ਚਾਹੀਦੀ ਕਿ ਆਹ ਲੋ ਵੀ ਚਲੋ ਜਿਹੜੀ ਸਹੂਲਤ ਸਰਕਾਰ ਦੇ ਸਕਦੀ ਹੈ, ਲੱਗਦਾ।
ਵੇਖੋ ਜੀ, ਇਹਦੇ ਵਿੱਚ ਨਾ ਕਈ ਵਾਰ ਇਹ ਚੀਜ਼ਾਂ ਸੋਚੀਆਂ ਜਾਂਦੀਆਂ ਨੇ ਵੀ ਸ਼ਾਇਦ ਇਹਨਾਂ ਦਾ ਜਿਹੜਾ ਸਮਾਂ ਲੰਘ ਜਾਵੇ, ਸਮਾਂ ਠੀਕ ਹੋ ਜਾਏਗਾ, ਪਰ ਉਹ ਸਮਾਂ ਠੀਕ ਹੋਣ ਨਹੀਂ ਦਿੱਤਾ ਜਾਂਦਾ ਤੇ ਉਹਦੇ ਕਾਰਨ ਫਿਰ ਮੁਸ਼ਕਲਾਂ ਵੱਧ ਜਾਂਦੀਆਂ ਹੈ।
ਹੂੰ ਹੂੰ
ਇਹ ਬੇੜੀ ਹੋਣੀ ਜ਼ਰੂਰੀ ਹੈ ਵੀ ਸਰਕਾਰ ਦਾ ਇੱਕ ਬੰਦਾ, ਅਗਨ ਬੋਰਡ ਵਾਲੇ ਦੋ ਹੋਣੇ ਚਾਹੀਦੇ ਆ। ਜਿਹੜੀਆਂ ਸਰਕਾਰੀ ਸਹੂਲਤਾਂ ਨੇ ਜੀ, ਹਾਂਜੀ, ਬੱਚਿਆਂ ਦੀ ਪੜ੍ਹਾਈ ਜਾਂ ਕੋਈ ਲੇਡੀਜ਼ ਆ, ਕੋਈ ਔਰਤ ਹੈ ਬੱਚੇ ਵਾਲੀ ਆ, ਉਹਨੂੰ ਕਿੰਨੀ ਦਿੱਕਤ ਆ ਰਹੀ ਆ, ਉਹ ਬਹੁਤ ਜ਼ਿਆਦਾ ਘਰ ਦੇ ਵਿੱਚ ਕਿਸੇ ਪਾਸੇ ਜਾ ਨਹੀਂ ਸਕਦੀ।
ਹਾਂ, ਵਾਰੀ ਵਾਰੀ ਅਗਰ ਸੇ ਹਾਂ ਦਵੇ। ਹੂੰ
ਜੇ ਉਹਨੂੰ ਘਰੋਂ ਕੱਢ ਦਿੰਦੇ ਆ, ਮੰਨ ਲਓ ਛੱਡ ਆਉਂਦੇ ਰਿਸ਼ਤੇਦਾਰੀ 'ਚ, ਤੇ ਫਿਰ ਪ੍ਰਸ਼ਾਦੇ ਪਾਣੀ ਦਾ ਔਖਾ ਹੋ ਗਿਆ ਬੰਦੇ ਦਾ।
ਹੂੰ ਹੂੰ ਹਾਂ ਬਿਲਕੁਲ ਮੁਸ਼ਕਲ ਹੋ
ਹਾਂਜੀ, ਮੁਸ਼ਕਲਾਂ ਕਾਫੀ ਨੇ ਜੀ ਸਰਕਾਰ ਦੇ ਨਾਲ ਇਹ ਜਿਹੜੀਆਂ ਨਜਿੱਠੀਆਂ ਜਾ ਸਕਦੀਆਂ ਨੇ।
ਬਿਲਕੁਲ। ਤੇ ਹੋਰ ਵੀ ਵੀਰ ਸਾਡੇ ਨਾਲ ਆ, ਅਸੀਂ ਇੱਕ ਦਿਨ ਪਹਿਲਾਂ ਇੱਥੇ ਸੇਵਾਵਾਂ ਵੀ ਕਰਕੇ ਗਏ ਸੀ ਤੇ ਵੀਰ ਨਾਲ ਸੀ। ਵੀਰ ਜੀ, ਕਿਵੇਂ ਦੇ ਹਾਲਾਤ ਆ? ਮੰਜ਼ਰ ਤੇ ਵੈਸੇ ਇਸ ਟਾਈਮ ਤੇ ਫਿਰ ਭਿਆਨਕ ਬਣ ਚੁੱਕਾ।
ਹਾਂਜੀ ਵੀਰ ਜੀ, ਅੱਜ ਤੁਹਾਨੂੰ ਦੱਸ ਰਿਹਾ ਵੀ ਸਰ, ਉਸ ਦਿਨ ਵੀ ਤੁਸੀਂ ਆਏ ਹੋ, ਜੋ ਤੁਸੀਂ ਸੇਵਾ ਨਿਭਾ ਕੇ ਗਏ ਤੇ ਸਾਰੇ ਵੇਖ ਕੇ ਗਏ ਤੁਸੀਂ।
ਹੂੰ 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 ਪਾਣੀ ਵਧਿਆ।
ਅੱਜ ਫਿਰ ਥੋੜਾ ਜਿਹਾ ਪਾਣੀ ਦਾ ਪੱਧਰ ਵਧਣ ਦਿਆ ਵਾ ਤੇ ਮੁਸ਼ਕਲਾਂ ਦਿਨੋਂ ਦਿਨ ਵਧ ਹੀ ਰਹੀਆਂ ਨੇ।
ਹੂੰ ਦਿਨੋਂ ਦਿਨ ਵਧ ਰਹੀਆਂ।
ਹਾਂਜੀ, ਦਿਨੋਂ ਦਿਨ ਵਧ ਹੀ ਰਹੀਆਂ ਨੇ। ਵੀ ਝੋਨਾ ਜਿਹੜਾ ਨੁਕਸਾਨ ਆ, ਕੁਛ ਇਹ ਸੋਚਦੇ ਹਾਂ ਵੀ ਕੁਛ ਬਚ ਜਾਵੇ, ਵੀ ਵੀ ਜੋ ਦੋ ਜਿੰਨੇ ਦਿਨ ਟਾਈਮ ਲੰਘ ਗਿਆ ਵਾ, ਕੁਛ ਨਾ ਕੁਛ ਹਾ- ਹਾਸਲ ਹੋ ਜੇ, ਪਰ ਹੁਣ ਹਾਸਲ ਨਹੀਂ ਹੋਣਾ, ਹੁਣ ਖਤਮ ਹੋ ਗਿਆ, ਆਸ ਖਤਮ ਹੋ ਗਈ ਉਹਨਾਂ ਝੋਨੇ ਦੀ।
ਹੂੰ ਝੋਨਾ ਖਤਮ ਹੋ ਗਿਆ, ਝੋਨੇ ਦੀ ਆਸ ਖਤਮ ਹੋ ਗਈ।
ਹਾਂ, ਝੋਨੇ ਦੀ ਆਸ ਖਤਮ ਹੋ ਗਈ।
ਫਿਰ ਮੁਆਵਜ਼ਾ ਕਿਵੇਂ? ਸਰਕਾਰ, ਵੀਰ ਦੱਸ ਰਹੇ ਸੀ ਕਿ ਲਾਸਟ ਟਾਈਮ ਛੇ ਹਜ਼ਾਰ ਰੁਪਇਆ ਮੁਆਵਜ਼ਾ ਮਿਲਿਆ ਸੀ।
ਮੁਆਵਜ਼ਾ ਇਹ ਇਸ ਤਰ੍ਹਾਂ ਹੈ ਵੀ ਇਧਰ ਜ਼ਮੀਨਾਂ ਕੁਛ ਅੱਧੀਆਂ ਕਣਾ ਕੱਚੀਆਂ ਤੇ ਅੱਧੀਆਂ ਕਨੇ ਪੱਕੀਆਂ।
ਹੂੰ
ਦੋ ਹਜ਼ਾਰ ਸੱਤ ਤੋਂ ਮਗਰੋਂ ਇਹਨਾਂ ਨਾਲ ਗੁਰ- ਅਹ ਮਾਲਕੀਅਤੀ ਤੋਂ ਤੋੜਤੀ ਹੋਈ ਸੀ।
ਉਹਦੇ ਵਿੱਚ ਆ ਜ਼ਮੀਨਾਂ ਦੇ ਵਿੱਚ ਜਿਹੜਾ ਮਾਲਕੀ ਪੱਕੀ ਆ, ਉਹਨੂੰ ਤਾਂ ਛੇ ਹਜ਼ਾਰ, ਛੇ ਸੱਤ ਹਜ਼ਾਰ ਰੁਪਇਆ ਦਿੰਦੇ ਆ। ਉਹ ਵੀ ਉਹ ਵੀ ਤਕਰੀਬਨ ਢਾਈ ਤੋਂ ਤਿੰਨਾਂ ਕਿੱਲਿਆਂ ਦੇ ਅੰਦਰ ਅੰਦਰ, ਪੰਜਾਂ ਕਿੱਲਿਆਂ ਦੇ ਅੰਦਰ ਅੰਦਰ।
ਛੇ ਹਜ਼ਾਰ। ਅੱਛਾ
ਜਿਹਦੀ ਕੋਈ ਦਸ ਤੋਂ ਪੰਦਰਾਂ ਕਿੱਲੇ ਪੈਲੀ ਆ, ਉਹਨੂੰ ਨਹੀਂ ਮਿਲਦੀ।
ਅੱਛਾ, ਇੱਕ ਚੀਜ਼ ਹੋਰ ਦੱਸਿਓ, ਮੈਂ ਕਿਤੇ ਬੈਠਾ ਸੀ, ਉਹ ਕਹਿੰਦੇ ਕਿ ਜਦੋਂ ਮੁਆਵਜ਼ਾ ਮਿਲਦਾ ਉਹਦੇ ਵਿੱਚ ਪਟਵਾਰੀ ਵੀ ਹਿੱਸਾ ਪੱਤੀ ਕਰਦਾ, ਇਹ ਤਾਂ ਚੱਲਦਾ ਕੁਛ?
ਪਤਾ ਨੀ, ਚੱਲਦਾ ਹੀ ਹੋਊਗਾ ਤਾਂ ਹੀ ਤਾਂ।
ਨਹੀਂ ਨਹੀਂ, ਤੁਸੀਂ ਖੁੱਲ੍ਹ ਕੇ ਗੱਲ ਕਰੋ, ਲੱਗਦਾ ਤੁਹਾਨੂੰ ਚੱਲਦਾ ਕਿ ਨੌਜਵਾਨਾਂ ਨੂੰ ਜ਼ਿਆਦਾ ਪਤਾ ਹੈ ਨਾ।
ਮੈਂ ਨਹੀਂ, ਉਹ ਮੇਰੇ ਵੱਡਿਆਂ ਨੂੰ ਪਤਾ ਹੋਊਗਾ ਜਿਹੜੇ ਵੀ ਜਾਂ ਬਾਹਰ ਅੰਦਰ ਜਾਂਦੇ ਆ।
ਕਿਉਂ ਜੀ? ਇਹ ਜੀ ਚੱਲ ਜਾਂਦਾ ਕੰਮ ਫਿਰ ਇਹ?
ਹਾਂ, ਉਹ ਤਾਂ ਉਹ ਤਾਂ ਉਹ ਤਾਂ ਫਿਰ ਉਹ ਤਾਂ ਫਿਰ ਹੈ, ਉਹ ਤਾਂ ਫਿਰ ਹੈ ਹੀ ਆ, ਸਾਰੇ ਚੱਲਦਾ ਓ।
ਇਹ ਇੱਥੇ ਵੀ ਲੈ ਜਾਂਦੇ ਆ ਲੋਕ ਉਹ ਪਟਵਾਰੀ ਵਗੈਰਾ? ਹੂੰ ਹੂੰ। ਕਿਉਂ ਵੀਰ ਜੀ?
ਦੇਖੋ ਜੀ, ਜਦੋਂ ਕਿਸਾਨ ਮਜਬੂਰੀ ਮਾਰਾ ਫਸਿਆ ਹੁੰਦਾ, ਕਰਨਾ ਪੈਂਦਾ ਵਾ।
ਹਾਂ, ਤੇ ਫਿਰ ਉਹ ਉਹ ਉਹਦੇ ਵਿੱਚੋਂ ਵੀ ਲੈ ਜਾਂਦੇ।
ਜ਼ਿਆਦਾਤਰ ਵੈਸੇ ਹੁਣ ਦੁਨੀਆ ਜਿਵੇਂ ਜਾਗਰੂਕ ਹੋ ਗਈ, ਹੁਣ ਕੋਈ ਥੋੜ੍ਹੀ ਠੱਲ ਪਈ ਆ। ਅੱਜ ਤੋਂ ਜਿਵੇਂ ਦੋ ਸਾਲ ਪਹਿਲਾਂ ਬਹੁਤ ਜ਼ਿਆਦਾ ਹੀ, ਹੁਣ ਪੈ ਗਿਆ ਫਰਕ, ਜਿਵੇਂ ਕੋਈ ਕਈ ਪੜ੍ਹਦੇ ਜਿਵੇਂ ਅਫਸਰ ਵੀ ਕਈ ਚੰਗੇ ਆ।
ਫੋ ਫੋਨ ਰੱਖਿਆ, ਫੋਨ ਰੱਖਣੇ ਚਾਹੀਦੇ ਜੇਬ ਦੇ ਵਿੱਚ, ਇੱਕ ਡਰ ਹੁੰਦਾ ਜੀ ਸੋਸ਼ਲ ਮੀਡੀਆ ਦਾ ਬਹੁਤ ਡਰ ਆ, ਹਨਾ?
ਹਾਂਜੀ ਹਾਂਜੀ,
ਕਿਉਂ ਬਤਰਾ? ਵੈਸੇ ਤੇ ਫੋਨ ਹੋਵੇ ਉੱਪਰਲੇ ਪਾਸੇ ਪਿਆ ਹੋਵੇ ਤੇ ਜੇ ਗੱਲ ਕਰਦਾ ਹੈ
ਸੋਸ਼ਲ ਮੀਡੀਆ ਦਾ ਕਰਕੇ ਕੁਛ ਹੁਣ ਫਰਕ ਪਿਆ ਜੀ, ਨਹੀਂ ਤੇ ਬਹੁਤ ਜ਼ਿਆਦਾ ਸੀ ਪਹਿਲਾਂ। ਸੋਸ਼ਲ ਮੀਡੀਆ ਦਾ ਕਰਕੇ ਹੋਣਾ ਦੋ ਸਾਲ ਹੋ ਗਏ, ਨਹੀਂ ਤੇ ਅੱਜ ਜਿਵੇਂ ਛੇ ਹਜ਼ਾਰ ਸਾਨੂੰ ਮਿਲਿਆ ਨਾ, ਇਹਦੇ ਵਿੱਚ ਹੋ ਸਕਦਾ ਕੁਛ ਆਪਦਾ ਹਿੱਸਾ ਪੱਤੀ ਰੱਖਦੇ ਆ।
ਹਿੱਸਾ ਪੱਤੀ ਲੈ ਲੈਣਾ।
ਹਾਂਜੀ, ਪਰ ਇਸ ਕਰਕੇ ਬਚਾਅ ਰਹਿ ਗਿਆ ਕਿਤੇ ਪਿਛਲੀ ਵਾਰ।
ਹੂੰ ਹੂੰ ਹੂੰ।
ਕੁਛ ਖਰਾਬਾ ਵੀ ਛੇ ਹਜ਼ਾਰ ਮਿਲਣ ਕਰਕੇ ਅਫਸਰਾਂ ਵੀ ਸ਼ਾਇਦ ਸੋਚਿਆ ਹੋਊਗਾ, ਨਹੀਂ ਤੇ ਹਾਂਜੀ
ਅਫਸਰਾਂ ਨੂੰ ਸੋਚਿਆ
ਲੱਗੀ ਥੋੜਾ ਸੀ।
ਹਾਂਜੀ।
ਅੱਛਾ, ਰਾਸ਼ੀ ਉਹਦਾ ਕਿਹਾ ਜਾਂਦਾ ਸੀ ਕਿ ਕੁਕੜੀਆਂ ਦਾ ਮੁਆਵਜ਼ਾ ਮਿਲ ਜੂਗਾ ਤੁਹਾਨੂੰ, ਆਂਡਿਆਂ ਦੇ ਮੁਆਵਜ਼ੇ ਤੱਕ ਦਾ, ਅਮ, ਕੁਕੜੀਆਂ ਦੇ, ਮ, ਜੇ ਆਪਾਂ ਗੱਲ ਕਰੀਏ ਬੱਕਰੀਆਂ ਦੇ ਮੁਆਵਜ਼ੇ ਦੀ ਗੱਲ ਹੋਈ ਸੀ, ਬਾਕੀ ਮਾਲ ਡੰਗਰ ਦਾ ਘਰ ਘੁਰ ਬਣਾਉਣ ਦਾ ਕਿਸੇ ਚੀਜ਼ ਦਾ ਨਹੀਂ ਮਿਲਿਆ
ਨਹੀਂ ਸਰ, ਸਾਨੂੰ ਤੁਸੀਂ ਉਹ ਦੂਰ ਨੂੰ ਇਹ ਸਾਡੇ ਕੋਲ ਆਪਦਾ ਜੀ ਨੁਕਸਾਨ ਹੋ ਗਿਆ, ਸਾਨੂੰ ਉਹਦੇ ਨੇ ਵਾਸਤੇ ਜੀ ਆਪਣਾ ਕੋਈ ਨੁਕਸਾਨ ਹੋ ਜੇ, ਸਾਨੂੰ ਉਹਦੀ ਆਸ ਨਹੀਂ ਹੈਗੀ ਸਰਕਾਰ ਤੋਂ।
ਜੀ ਦਾ। ਕਿਵੇਂ? ਅੱਛਾ ਅੱਛਾ, ਉਹਦਾ ਕੁਛ ਵੀ ਨਹੀਂ।
ਹਾਂਜੀ
ਨਹੀਂ ਕੁਛ
ਹਾਂ ਹਾਂ
ਹਾਂਜੀ, ਤੇ ਸਰਕਾਰ ਨੇ ਤਾਂ ਸਾਨੂੰ ਦੇਣਾ ਹੀ ਕੀ, ਹੋਰ ਤੇ ਕੁਛ ਦੇ ਮਿਲਣਾ ਹੀ ਕੀ।
ਪਿੱਛੇ ਸੱਪ ਲੜਿਆ ਸੀ, ਪਿੱਛੇ ਜੇ ਕਿ ਸੱਪ ਲੜਿਆ ਤੇ ਉਹਨੂੰ ਵੀ ਇਹ ਦੱਸਦੇ ਵੀ ਬਹੁਤ ਚੋਕਰਾਂ ਕਰ।
ਹਾਂਜੀ ਹਾਂ, ਬੇਟੀ ਨੂੰ ਪਿਛਲੇ ਉਹ ਅਹ, ਪਿਛਲੇ ਤੇਈ ਦੇ ਵਿੱਚ ਲੜਿਆ ਸੀ ਸੱਪ, ਅਸੀਂ ਇੱਥੇ ਸੀ ਉਦੋਂ ਜਦੋਂ ਸੱਪ ਬੇਟੀ ਨੂੰ ਲੜਿਆ ਸੀ।
ਹਾਂਜੀ ਲੜਿਆ, ਹਾਂਜੀ, ਤੇ ਉਹਨੂੰ ਵੀ ਨਹੀਂ ਕੋਈ ਪੂਰੀ ਸਹਾਇ- ਸਹਾਇਤਾ ਨਹੀਂ ਮਿਲੀ ਉਹਦੀ, ਨਾ ਪੈਸਾ ਕੁਝ ਨਹੀਂ ਮਿਲਿਆ ਉਹਨੂੰ, ਨਹੀਂ ਮਿਲ ਕੁਛ ਨਹੀਂ ਦਿੱਤਾ ਗਿਆ।
ਪਰਿਵਾਰ ਨੇ ਕੁਛ ਨਹੀਂ ਦਿੱਤਾ ਗਿਆ।
ਹਾਂਜੀ, ਉਹ ਤਾਂ ਵਿਚਾਰਾ ਐਤਕੀ ਡਰਦਾ ਨਾ, ਥਾਂ ਉਹਨੇ ਪੈਲੀ ਜਿਹੜੀ ਮਾਲ ਅਹ ਆਪਦੇ ਵਾਸਤੇ ਖਾਣ ਪੀਣ ਵਾਸਤੇ ਦਾਣੇ ਸੀ, ਕਿੱਲਾ ਪੈਲੀ ਸੀ, ਉਹਨੇ ਡਰਦੇ ਨੇ ਵੇਚਤੀ ਕਿ ਜਾਂ ਪੰਜ ਸੱਤ ਲੱਖ ਦੀ ਵੇਚਣੀ ਸੀ, ਉਹ ਕੁਛ ਰੇਤਾ ਪੈ ਗਈ ਤੇ ਉਹਨੇ ਤਿੰਨ ਲੱਖ ਦੀ ਵੇਚਣੀ ਪਈ ਵਿਚਾਰੇ ਨੂੰ, ਘਾਟਾ ਪਿਆ।
ਹੂੰ ਹੂੰ ਹੂੰ। ਘਾਟਾ ਪਿਆ ਫਿਰ,
ਉਹ ਦੂਸਰੇ ਪਿੰਡ ਥਾਂ ਲੈ ਲਿਆ, ਉੱਥੋਂ ਵੀ ਘਾਟਾ ਪਿਆ ਉਹਨੂੰ, ਤਿਆਰ ਕੇ ਫੇਰ ਉਹਨੂੰ ਇੱਥੇ ਰਹਿਣਾ ਪਿਆ, ਫੇਰ ਵਾਪਸ।
ਫਿਰ ਵਾਪਸ ਆ ਗਏ।
ਤਿੰਨ ਨੁਕਰਾ ਥਾਂ ਮਿਲ ਗਿਆ,
ਹਾਂਜੀ,
ਤਿੰਨ
ਥਾਂ ਜਗ੍ਹਾ ਨਹੀਂ ਥਈ ਸਹੀ ਮਿਲੀ
ਅੱਛਾ ਤੁਸੀਂ
ਸਹੀ ਮਿਲੀ
ਉਹਨੂੰ, ਤਿੰਨ ਨੁਕਰਾ ਥਾਂ ਮਿਲਿਆ, ਫੇਰ ਹੁਣ ਉਹਨੂੰ
ਹੂੰ ਫਿਰ ਇੱਥੇ ਆ ਗਏ ਜਿਨ੍ਹਾਂ ਦੀ ਬੇਟੀ
ਹੁਣ ਵਾਪਸ।
ਵਾਪਸ ਆਉਣਾ ਪਿਆ।
ਡੈਥ ਹੋਈ ਸੀ।
ਹਾਂਜੀ, ਤੇ ਡੇਢ ਲੱਖ ਰੁਪਈਆ ਦੇ ਦਿੱਤਾ, ਹੁਣ ਉਹ ਪਤਾ ਨਹੀਂ ਵਾਪਸ ਮਿਲਣਾ ਵੀ ਆ।
ਉਹ ਚੋਂ ਡੇਢ ਲੱਖ ਅਗਲੇ ਬੰਨੇ ਦੇ ਦੇ, ਉਹ ਨਹੀਂ
ਤਿੰਨ ਲੱਖ ਚੋਂ ਤਿੰਨ ਲੱਖ ਦਾ ਕਿੱਲਾ ਦਿੱਤਾ ਸੀ, ਤਿੰਨ ਚੋਂ ਡੇਢ ਦੇਤਾ ਵਾ, ਡੇਢ ਦਾ ਵੀ ਪਤਾ ਨਹੀਂ ਵਾਪਸ ਮਿਲਣਾ ਕਿ ਨਹੀਂ ਮਿਲਣਾ।
ਵਾਪਸ ਮਿਲਣਾ ਕਿ ਨਹੀਂ ਮਿਲਣਾ।
ਬਾਕੀ ਇੱਕ ਗੱਲ ਹੋਰ ਕਹੂੰਗਾ, ਚਲੋ ਸਰਕਾਰਾਂ ਨੂੰ ਵੀ ਇਹਦੇ ਨਾਲ ਪੀੜਤਾ ਬਹੁਤ ਲੱਗੂਗੀ। ਇਹ ਜਿਹੜੇ ਨਜਾਇਜ਼ ਧੱਕੇ ਕਰਦੇ ਪਏ ਨੇ ਨੌਜਵਾਨਾਂ ਨਾਲ, ਆਉਣ ਵਾਲਾ ਸਮਾਂ ਇਹਨਾਂ ਲਈ ਮਾੜਾ ਹੋਊਗਾ।
ਕਿਸ ਤਰ੍ਹਾਂ ਧੱਕਾ ਹੋ ਰਿਹਾ?
ਨਜਾਇਜ਼ ਪਰਚੇ, ਜਿਵੇਂ ਨਾ ਫੁੱਲ ਪਾਵਰ ਦਿੱਤੀ ਹੋਈ ਪੁਲਿਸ ਨੂੰ, ਫੁੱਲ
ਪਰਚੇ ਵੀ ਪਾਉਂਦੇ
ਹੂੰ ਹੂੰ
ਪਾਵਰ, ਨਜਾਇਜ਼ ਬਿਨਾਂ ਗੱਲ ਤੋਂ ਜਿਹੜੇ ਬੰਦੇ ਜਿਹੜੇ ਰਸਤਾ ਛੱਡ ਚੁੱਕੇ ਆ, ਉਹਨਾਂ ਨੂੰ ਦੁਬਾਰਾ ਚੁੱਕ ਚੁੱਕ ਕੇ ਉੱਧਰ ਲਿਆਉਂਦੇ ਵੀ ਉਸੇ ਰਸਤੇ 'ਚ ਚੱਲੋ।
ਨਸ਼ਾ ਹੀ ਨਸ਼ੇ ਦੀ ਗੱਲ ਕਰਦੇ, ਜੇ ਕੋਈ ਨਸ਼ਾ ਛੱਡ ਵੀ ਚੁੱਕਾ ਤੇ ਉਹਨੂੰ ਵੀ ਘਸੀਟਿਆ ਜਾ ਰਿਹਾ।
ਹਾਂਜੀ, ਨਸ਼ੇ ਦੀ ਗੱਲ। ਹਾਂਜੀ, ਜੇ ਕੋਈ ਜੇ ਕੋਈ ਬਚਣਾ ਚਾਹੁੰਦਾ, ਪਰ ਇਹ ਨਹੀਂ ਬਚਣ ਦਿੰਦੇ, ਇਹ ਕਹਿੰਦੇ ਵੀ ਦੂਜੇ ਪਾਸੇ ਜਾਓ।
ਇਹ ਉਸੇ ਬੰਨੇ ਫਿਰ।
ਇਹ ਆਪ ਕੰਮ ਕਰਵਾਉਂਦੀਆਂ ਸਰਕਾਰਾਂ ਜੋ ਕਰਾਉਂਦੀਆਂ।
ਹੂੰ ਹੂੰ।
ਵੀ ਹੁਣ ਜੇ ਮੈਂ ਬਚਿਆ ਵਾਂ, ਠੀਕ ਹੈ।
ਤੁਸੀਂ ਕਰਦੇ ਸੀ ਨਸ਼ਾ?
ਮੈਂ ਨਸ਼ਾ ਕਰਦਾ, ਮੈਂ ਢਾਈ ਸਾਲ ਜੇਲ੍ਹ ਵੀ ਕੱਟ ਕੇ ਆਇਆ, ਠੀਕ ਹੈ ਜੀ।
ਅੱਛਾ, ਤੇ ਹੁਣ ਠੀਕ ਹੋ ਸਾਰਾ ਕੁਝ?
ਤੇ ਮੇਰੇ ਚਾਰ ਪਰਚੇ ਬਰੀ ਹੋ ਚੁੱਕੇ ਨੇ।
ਅੱਛਾ ਜੀ।
ਤੇ ਪੁਲਿਸ ਅਜੇ ਵੀ ਰੇਟ ਮਾਰਦੀ ਹੈ।
ਨਜਾਇਜ਼ ਪਾਈ ਹੁਣ
ਨਜਾਇਜ਼ ਪਰਚੇ ਚਾਰ ਬਰੀ ਹੋਏ ਹੋਏ ਨੇ ਤੇ ਅਜੇ ਵੀ ਰੋਜ਼ ਰੇਟ, ਕਦੀ ਹੁਣ
ਅੱਛਾ,
ਜੱਜ ਨੇ ਬਰੀ।
ਆ ਪਾਣੀ ਕਰਕੇ ਥੋੜਾ ਜਿਹਾ ਬੰਦ ਹੋਏ ਨੇ, ਨਹੀਂ ਤੇ ਰੋਜ਼ ਰੇਟ ਮਾਰਦੇ ਘਰੇ।
ਕਿਉਂ ਜੀ, ਠੀਕ ਹੈ ਵੀਰ?
ਹਾਂ, ਸੱਚ ਆ, ਸੱਚ ਆ, ਬਿਲਕੁਲ ਸੱਚ ਆ, ਨਜਾਇਜ਼ ਹਾਂ, ਨਜਾਇਜ਼।
ਨਜਾਇਜ਼ ਧੱਕਾ ਕਰਦੇ ਜੀ, ਇਹਦੇ ਨਾਲ ਧੱਕਾ ਹੋ ਰਿਹਾ। ਇਹਦੇ ਘਰ ਦੇ ਹਾਲਾਤ ਤੁਸੀਂ ਵੇਖ ਕੇ ਜਾ ਕੇ ਤੁਸੀਂ ਆਖਣਾ ਵੀ ਇਹ ਕਰਦੇ ਕੁਛ ਨਹੀਂ।
ਹੂੰ ਹੂੰ
ਹੁਣ ਢਾਈ ਸਾਲ ਇਹਨੇ ਕੱਟੇ, ਚਾਰ ਪਰਚਿਆਂ ਚੋਂ ਬਰੀ ਹੋ ਗਏ, ਪਰ ਇਹ ਉਹ ਪਰਚੇ ਜਿਹੜੇ ਪੰਜ ਇਹਨਾਂ ਚ ਬਰੀ ਹੋਇਆ ਨਾ, ਉਹ ਕਾਗਜ਼ੀ ਆਪਦੇ ਲੈ ਆਉਂਦੇ ਜੀ, ਇਹ ਤੇ ਪੰਜ ਪਰਚੇ ਆ, ਦੱਸੀ ਦਾ ਵੀ ਆ ਵੀ
ਉਹ ਵੀ ਨਸ਼ਾ ਹੀ ਕੀਤਾ ਸੀ।
ਫੇਰ ਬੰਦਾ ਕਰ
ਬਰੀ ਹੋ ਗਿਆ, ਪਰ ਨਹੀਂ ਇੰਨਾ ਇਹ ਆਂਦੇ ਤੇਰੇ ਤੇ ਪੰਜ ਪਰਚੇ ਆ
ਕਹਿੰਦੇ ਵੀ ਤੇਰੇ ਤੇ ਪੰਜ ਪਰਚੇ ਆ।
ਹੂੰ
ਹੈਗੇ ਆ, ਪਰ ਇਹ
ਉਹ
ਨਾ ਬੋਲਦਾ।
ਨਾ
ਬਰੀ ਹੋਇਆ, ਬਰੀ ਹੋਏ
ਹਾਂ, ਬਰੀ
ਬੋਲਦਾ ਬਰੀ ਹੋਇਆ।
ਨੇ ਉਹ
ਪਰ
ਹੋਇਆ ਨਾ।
ਬਰੀ ਹੋਏ ਤੇ ਨਹੀਂ ਕਾਰਵਾਈ ਕਰ ਸਕਦੇ, ਇਹ ਜੱਜ ਦੇ ਆਰਡਰ ਹੁੰਦੇ ਆ।
ਹਾਂ ਹਾਂ ਬਿਲਕੁਲ, ਜਿਹੜਾ ਬਰੀ ਹੋ ਗਿਆ ਮਤਲਬ ਕਿ ਉਹ ਤਾਂ ਸਾਫ਼ ਆ ਨਾ ਇਸ ਟਾਈਮ ਤੇ।
ਬਿਲਕੁਲ ਬਰੀ ਹੋਏ ਤੇ ਸਾਹਿਬ, ਹਾਂ, ਉਹ ਸਾਹਿਬ ਉਹਦੇ ਵਿੱਚ ਕੁਝ ਨਹੀਂ ਇਹਨੂੰ ਕਰ ਸਕਦੇ। ਉਹ ਨਜਾਇਜ਼ ਗਾ ਅਗਲਾ ਕਦਮ ਚੁੱਕਣ ਦਾ ਆ। ਹਾਂ, ਅਗਲਾ
ਇਹਦੀ ਥਾਣੇ ਜਿਵੇਂ ਚ ਪਹਿਲੇ ਲਿਖਿਆ ਲਿਖਤ ਲਿਖਾਈ ਹੋਈ ਨਾ, ਉਹ ਲਿਖਤ ਦੇ ਵਿੱਚੋਂ ਹੀ ਚੁੱਕ ਕੇ ਲੈ ਆਉਂਦੇ ਆਪਦੇ ਕੋਲੋਂ ਵੀ ਇਹ ਤੇ ਕਾਰਵਾਈ ਕਰਨ ਦੇ ਕਰਦੇ।
ਉਹ ਨਹੀਂ ਨਹੀਂ, ਉਹ ਤੁਹਾਨੂੰ ਨਹੀਂ ਪਤਾ,
ਚੱਲੀ ਜਾਂਦਾ ਨਾ ਨਾਮ,
ਹਾਂਜੀ
ਉਹ ਆਪਦਾ ਨਾਮ ਨਹੀਂ ਚੱਲ ਨਾਮ ਨਹੀਂ ਚੱਲਣ ਦਾ ਨਾ।
ਚੱਲੀ ਜਾਂਦਾ ਨਾ ਉਹ ਤੇ ਪੁਰਾਣਾ ਨਾਮ ਚੁੱਕ ਕੇ ਬੇਟਾ ਚੱਲ। ਇੱਧਰ ਨਸ਼ਾ ਨੁਸ਼ਾ ਚੱਲਦਾ ਉਦਾਂ ਤੁਹਾਡੇ ਜਿੱਦਾਂ ਕਹਿੰਦੇ ਕਿ ਬਾਹਰੋਂ ਹੁਣ ਹੁਣ ਕਿਵੇਂ ਆ,
ਨਹੀਂ, ਹੁਣ ਨਹੀਂ ਨਹੀਂ
ਨਹੀਂ, ਹੁਣ ਨਹੀਂ, ਪਹਿਲਾਂ ਹੈਗਾ।
ਬਚਾਅ ਵਾ,
ਬਚਾ
ਹਾਂਜੀ, ਥੋੜਾ ਬਚਾਅ ਵਾ।
ਠੀਕ ਆ ਕੁਛ ਲੱਗਦਾ?
ਪਹਿਲਾਂ ਸਰਕਾਰੀ ਗੋਲੀ ਸਾਰੇ ਖਾਂਦੇ ਇੱਧਰ, ਜਿਹੜੀ ਮਿਲਦੀ ਹੈ, ਜਿਹੜੀ ਸਰਕਾਰ ਵੱਲੋਂ ਮਿਲਦੀ ਹੈ ਉਹ ਹੀ ਸਾਰੇ ਖਾਂਦੇ।
ਬਾਕੀ ਠੀਕ,
ਬਾਕੀ ਨਸ਼ੇ ਦਾ ਇੱਧਰ ਹੁਣ ਕੋਈ ਕੰਪਲੇਂਟ ਨਹੀਂ ਹੈਗੀ। ਹਾਂਜੀ, ਪਹਿਲਾਂ
ਪਹਿਲਾਂ ਹੈ ਹੀ ਕੁਛ।
ਪਰ ਤੰਗ ਕਰਦੇ ਆ, ਨੌਜਵਾਨੀ ਤੰਗ ਹੋ ਰਹੀ।
ਆ ਹਾਂਜੀ ਤੰਗ ਕਰਦੇ, ਇਹ ਜਾਣ ਜਾਣ ਕੇ ਉਹਨਾਂ ਰਸਤਾਂ ਦੇ ਲਿਆਉਂਦੇ ਜਿੱਥੋਂ ਅਸੀਂ ਵਾਪਸ ਮੁੜੇ ਆ, ਜਾਣ ਜਾਣ ਕੇ।
ਕੀ ਨਾਂ ਜੀ ਤੁਹਾਡਾ?
ਗੁਰਜੰਟ ਸਿੰਘ।
ਗੁਰਜੰਟ ਸਿੰਘ ਦੀ ਹਕੀਕਤ ਆ, ਕਹਿੰਦੇ ਕਿ ਹਾਂ ਕਿਤੇ ਗਲਤੀਆਂ ਹੋਈਆਂ ਸੀ, ਅਸੀਂ ਉਸ ਰਸਤੇ ਤੋਂ ਵਾਪਸੀ ਕੀਤੀ ਆ, ਪਰ ਫੇਰ ਸਾਨੂੰ ਤੰਗ ਪਰੇਸ਼ਾਨ ਪ੍ਰਸ਼ਾਸਨ ਕਰ ਰਿਹਾ। ਅਸੀਂ ਵੀ ਜਦ ਆਏ ਸੀ ਪ੍ਰਸ਼ਾਸਨ ਨੇ ਤਾਂ ਸਾਨੂੰ ਤੰਗ ਕੀਤਾ ਸੀ ਵੈਸੇ, ਉਦੋਂ ਤੁਸੀਂ ਨਾ ਰੋਕਦੇ ਤੇ ਸ਼ਾਇਦ ਹੋ ਸਕਦਾ ਕਿ ਸਾਡੀ ਗੱਡੀ ਵੀ ਕਹਿੰਦੇ ਤੇ ਤੁਸੀਂ ਅੱਗੇ ਨਹੀਂ ਜਾ ਸਕਦੇ। ਕਹਿੰਦੇ ਮੰਤਰੀ ਸਾਹਿਬ ਦੀ ਸ਼ਾਇਦ ਗੱਡੀ ਇੱਥੇ ਆਉਣੀ ਆ, ਜਿਹੜੇ ਆਮ ਲੋਕ ਆਉਂਦੇ ਉਹਨਾਂ ਦੀ ਗੱਡੀ ਨਾਲ ਅੱਗੇ ਪਹੁੰਚ ਰੋਕਿਆ ਸੀ। ਹਾਂ, ਪਿੰਡ ਦੇ ਲੋਕਾਂ ਨੇ ਬਹਿਸ ਕਰਕੇ ਫਿਰ ਸਾਡੀ ਗੱਡੀ ਅਗਲੇ ਪਾਸੇ ਲਿਆਂਦੀ। ਇਹ ਤੇ ਹਾਲਾਤ ਆ ਸਾਡੇ, ਕਿਉਂਕਿ ਜਿਹੜਾ ਸੇਵਾਦਾਰ ਪਹੁੰਚਦਾ ਵਾ ਉਹ ਗੱਡੀ ਭਾਵੇਂ ਪਿੱਛੇ ਰਹਿ ਜੇ ਇੱਥੇ, ਤੇ ਜਿਹੜੇ ਮੰਤਰੀ ਸਾਹਿਬ ਆਉਣੇ ਆ ਜਿਹਨਾਂ ਮੌਕੇ ਤੇ ਵਾਰਤੇ ਉਹਨਾਂ ਫਿਰ ਫੋਟੋਆਂ ਫੋਟੋਆਂ ਖਿੱਚਣੀਆਂ ਹੁੰਦੀਆਂ ਨਾ, ਇਦਾਂ ਹੀ ਆ ਜੀ, ਫੋਟੋਆਂ ਫੋਟੋਆਂ ਖਿੱਚ
ਹਾਂਜੀ ਹਾਂਜੀ ਫਾਰਮੈਲਿਟੀ ਪੂਰੀ ਕਰਨੀ ਕਰਕੇ ਬਸ ਸੌਖਾ ਚਲੇ ਜਾਣ, ਰਾਹ ਨਾ ਬੰਦ ਹੋਵੇ ਉਹਨਾਂ ਦਾ, ਬਸ ਇਹੀ ਕੁਛ।
ਵੋਟਾਂ ਬਣਾਉਣੀਆਂ ਹੁੰਦੀਆਂ ਆਪਦੀਆਂ, ਰਾਹ ਨਾ ਬੰਦ ਹੋਵੇ।
ਹਾਂਜੀ।
ਵੋਟਾਂ ਵੀ ਬਣਾਉਣੀਆਂ।
ਤੇ ਇਹ ਆ ਪ੍ਰਸ਼ਾਸਨ ਦੀਆਂ ਜ਼ਿੰਮੇਵਾਰੀਆਂ, ਪਰ ਇਹ ਲੋਕ ਤਰਾਸ ਤਰਾਸ ਕਰ ਰਹੇ। ਇੱਕ ਪਾਸੇ ਪਾਣੀ ਦਾ ਮੰਜ਼ਰ ਆ, ਇੱਕ ਪਾਸੇ ਪ੍ਰਸ਼ਾਸਨ ਵੱਲੋਂ ਵੀ ਜੋ ਕੀਤਾ ਜਾਣ ਡਿਆ, ਜੋ ਹਕੀਕਤ ਆ ਇਹ ਹਕੀਕਤ ਬਿਆਨ ਕੀਤੀ ਜਾ ਰਹੀ ਆ। ਪਿੰਡ ਧੀਰਾ ਘਾਰਾ ਫਿਰੋਜ਼ਪੁਰ ਦੇ ਵਿੱਚ ਅਸੀਂ ਇਸ ਟਾਈਮ ਦੇ ਉੱਤੇ। ਨਿਹਾਲਾ ਲਵੇਰਾ ਗੱਲ ਕਰੀਏ, ਬੰਡਾਲਾ ਅਜੇ ਗੁਰੂ ਸਾਹਿਬ ਦੀ ਕਿਰਪਾ ਵਾ, ਉਹ ਪਾਸੇ ਬੰਨ ਦੇ ਉੱਤੇ ਲੋਕ ਆਪ ਆਪਣੇ ਹੱਥੀਂ ਸੇਵਾਵਾਂ ਕਰ ਰਹੇ ਆ, ਪਰ ਸਰਕਾਰ ਵੱਲੋਂ ਕੁਝ ਪਹੁੰਚਦਾ ਨਹੀਂ ਕੀਤਾ ਜਾ ਰਿਹਾ। ਨਾ ਕੋਈ ਉੱਥੇ ਤੋੜਾ ਭੇਜਿਆ ਜਾ ਰਿਹਾ, ਨਾ ਕੋਈ ਉੱਥੇ ਲੇਬਰ ਨੂੰ ਪੈਸਾ ਦਿੱਤਾ ਜਾ ਰਿਹਾ। ਉੱਥੇ ਲੋਕ ਆ, ਵਸਨੀਕ ਆ, ਉਸ ਇਲਾਕੇ ਦੇ ਲੋਕ ਆ ਜਿਹੜੇ ਆਪ ਉਹ ਬੰਨ ਦੀ ਰਾਖੀ ਵੀ ਕਰਨ ਡਏ ਆ ਤੇ ਧਿਆਨ ਵੀ ਰੱਖ ਰਹੇ ਕਿ ਬੰਨ ਨਾ ਕਿਤੇ ਟੁੱਟੇ। ਦੇਖਦੇ ਆ ਜਾਗ ਸਰਕਾਰ ਦੀ ਕਦੋਂ ਖੁੱਲ੍ਹਦੀ ਆ, ਇਧਰਲੇ ਪਾਸੇ ਧਿਆਨ ਕਦੋਂ ਹੁੰਦਾ। ਇੱਕ ਵੋਟ ਤੇ ਮਿਲੀ ਆ, ਪਰ ਇਹਨੂੰ ਅਗਨ ਵੋਟ ਦੇ ਵਿੱਚ ਬਦਲਿਆ ਕਦੋਂ ਜਾਊਗਾ? ਕੀ ਲੋਕਾਂ ਦੇ ਘਰਾਂ ਦਾ ਮੰਜ਼ਰ ਨਹੀਂ ਦਿਖਾਈ ਦੇ ਰਿਹਾ? ਸ਼ਾਇਦ ਅਜੇ ਤੱਕ ਅੱਖਾਂ ਨਹੀਂ ਖੁੱਲੀਆਂ, ਇਹ ਤੇ ਆਉਣ ਵਾਲਾ ਸਮਾਂ ਦੱਸੂਗਾ। ਪਰ ਜੋ ਹਾਲਾਤ ਆ, ਹਾਲਾਤ ਜੋ ਦੁੱਬਰ ਹੋਏ ਆ, ਤਕਰੀਬਨ ਦੋ ਫੁੱਟ ਤੋਂ ਵਾਧਾ ਪਾਣੀ ਕਹਿੰਦੇ ਕਿ ਹੋਰ ਚੜ ਚੁੱਕਾ ਵਾ। ਜੋ ਦੋ ਦਿਨ ਪਹਿਲਾਂ ਦੀਆਂ ਤਸਵੀਰਾਂ ਸੀ, ਇੱਕ ਦਿਨ ਪਹਿਲਾਂ ਤਸਵੀਰ ਸੀ, ਅੱਜ ਤਸਵੀਰ ਕੁਝ ਬਦਲ ਚੁੱਕੀ ਆ ਤੇ ਅੱਜ ਪਾਣੀ ਦਾ ਵਹਾਅ ਵੀ ਜ਼ਿਆਦਾ ਵਾ, ਪਾਣੀ ਪਿੱਛੋਂ ਡੈਮ ਚੋਂ ਵੀ ਛੱਡਿਆ ਗਿਆ ਤੇ ਨਾਲ ਇੱਥੇ ਪਾਣੀ ਦਾ ਪੱਧਰ ਜਿਹੜਾ ਵਾ ਤਕਰੀਬਨ ਦੋ ਫੁੱਟ ਇਸ ਇਲਾਕੇ ਦਾ ਪਾਣੀ ਵੱਧ ਚੁੱਕਾ।